Punjab ਦੇ ਮੁੱਖ ਮੰਤਰੀ, ਉਹ ਤਾਂ ਸਿਰਫ ਕਾਗਜੀ ਮੁੱਖ ਮੰਤਰੀ ਨੇ।
ਹੂੰ
ਇਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਜਿਹੜੀ ਵਿਰੋਧੀ ਜਿਹੜੇ ਸਵਾਲ ਉਹ ਕਰ ਰਹੇ ਨੇ।
ਉਹਨਾਂ ਦੇ ਪਿੱਛੇ ਜਿਹੜੀ ਵੀ ਗੱਲ ਕਿਸੇ ਚੁਣਾਵੀ ਮੰਚ ਤੋਂ ਕਰਦੇ ਨੇ, ਉਹਦੇ ਪਿੱਛੇ ਇੱਕ ਪੂਰੀ ਸੋਚ ਹੈ, ਇੱਕ ਤਿਆਰੀ ਹੁੰਦੀ ਹੈਗੀ ਹੈ।
ਹੂੰ
ਪੰਜਾਬ ਦੇ ਜਿਹੜੇ C M ਹੈ ਉਹ ਕਾਗਜੀ ਹੈ, ਤਾਂ ਇੱਕ ਤਰੀਕੇ ਦੇ ਨਾਲ ਜਿਹੜੀ aam admi party ਦੀ ਇਹ ਵਿਰੋਧੀ ਪਾਰਟੀਆਂ ਪੰਜਾਬ 'ਚ, ਉਹ ਵੀ ਤਾਂ ਇਹੀ ਗੱਲ ਕਹਿ ਰਹੇ ਨੇ।
ਹੂੰ
ਕਾਗਜੀ ਦਾ ਮਤਲਬ ਹੈਗਾ ਵੀ ਉਹ ਰਬਰ ਸਟੈਂਪ ਹੈ, ਉਹਦੇ ਆਪਦੇ ਕੋਲੇ ਕੁਝ ਨਹੀਂ ਹੈਗਾ, ਉਹ ਦਿੱਲੀ ਦੇ ਚਲਾਇਆਂ ਤੋਂ ਚੱਲਦਾ। ਉਹ ਹੁਣ ਤਾਂ ਇਹੋ ਜਿਹਾ ਮਾਮਲਾ ਰਲਗੱਡ ਹੋਇਆ, ਪਤਾ ਨਹੀਂ ਲੱਗਦਾ ਵੀ ਇਹ ਕਿਹੜਾ ਕਾਂਗਰਸ ਜਾਂ BJP 'ਚ ਹੈ, BJP ਵਾਲਾ ਕਾਂਗਰਸ 'ਚ ਹੈ, ਕਾਂਗਰਸ ਵਾਲਾ aap 'ਚ ਹੈ, aap ਵਾਲਾ ਕਾਂਗਰਸ 'ਚ ਹੈ, ਸ਼੍ਰੋਮਣੀ ਅਕਾਲੀ ਦਲ ਆਪ।
ਹੂੰ
ਤੁਹਾਨੂੰ ਲੱਗਦਾ? ਤੁਸੀਂ ਦੱਸੋ।
S M T V ਦੇ ਸਿਆਸਤ ਲਾਈਵ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ ਪ੍ਰੋਗਰਾਮਾਂ ਨੂੰ ਪਿਆਰ ਦਿੱਤਾ, ਉਸੇ ਤਰੀਕੇ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਸਾਡੀ ਇਸ ਸੀਰੀਜ਼ ਨੂੰ ਪਿਆਰ ਦਿਓਗੇ। ਹਰ ਰੋਜ਼ ਸਾਡੇ ਨਾਲ ਜਿਹੜਾ ਆਨਲਾਈਨ ਦੇ ਉੱਤੇ ਸੀਨੀਅਰ ਪੱਤਰਕਾਰ ਰਾਜੂ ਵਿਲੀਅਮ ਜੀ ਜੁੜਦੇ ਸੀ, ਪਰ ਅੱਜ ਅਸੀਂ ਉਹਨਾਂ ਦੇ ਹੀ ਗ੍ਰਹਿ ਵਿਖੇ ਪਹੁੰਚੇ ਹਾਂ। ਅੱਜ ਫੇਸ ਟੂ ਫੇਸ ਜਿਹੜੀ ਉਹਨਾਂ ਦੇ ਨਾਲ ਚਰਚਾ ਹੋਵੇਗੀ, ਗੱਲਬਾਤ ਹੋਵੇਗੀ। ਤੇ ਅੱਜ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਪੰਜਾਬ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਤੇ ਉਹਨਾਂ ਨੇ ਜੋ ਬਿਆਨ ਦਿੱਤਾ, ਉਸ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਸਿਆਸਤ ਦੇ ਵਿੱਚ ਜਿਹੜੀ ਹਲਚਲੀ ਹੋਈ। ਲੱਗਦਾ ਕਿ ਸਮੀਕਰਨ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ 'ਚ ਬਦਲਣਗੇ। ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ ਰਾਜੂ ਵਿਲੀਅਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ S M T V ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਦਾ।
ਕੀ ਲੱਗਦਾ ਪੰਜਾਬ ਦੀ ਸਿਆਸਤ ਬਦਲੇਗੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਵੱਡਾ ਬਿਆਨ ਦੇ ਕੇ ਜਾਂਦੇ ਨੇ?
ਇਹ ਰਾਜਦੀਪ ਜੀ, ਇਹ ਤਾਂ ਮਤਲਬ ਵੀ ਜ਼ਾਹਰ ਜੀ ਗੱਲ ਹੈਗੀ ਹੈ। ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰੀ ਇਹ ਗੱਲ ਕੀਤੀ ਹੈ, ਤੁਹਾਡੇ ਨਾਲ ਵੀ ਕੀਤੀ, ਕਿ ਜਿਹੜਾ ਪ੍ਰਧਾਨ ਮੰਤਰੀ ਦੀ ਫੇਰੀ ਹੈ, ਇਹਨੇ ਦਰਅਸਲ ਇਹਨੇ ਏਜੰਡਾ ਸੈੱਟ ਕੀਤਾ ਪੰਜਾਬ ਦੇ ਚੋਣਾਂ ਦੇ ਵਿੱਚ ਵੀ ਚੋਣਾਂ ਕਿਹੜੇ ਮੁੱਦਿਆਂ ਤੇ।
ਹੂੰ ਹੂੰ
ਇਦੋਂ ਪਹਿਲਾਂ ਤਾਂ ਇੱਕ ਤੁਸੀਂ ਕਹਿ ਲਓ ਕਿ ਵੀ ਹਲੇ ਉਹ ਚੱਲਦਾ ਸੀਗਾ, ਤਿਆਰੀਆਂ ਹੀ ਸੀਗੀਆਂ, ਪਰ ਇਹਨੇ ਇੱਕ ਖਾਸ ਦਿਸ਼ਾ ਜਿਹੜੀ ਹੈਗੀ ਦਿੱਤੀ।
ਹੂੰ
ਜਿਹੜਾ ਵੀ ਮੁੱਦਿਆਂ ਦੇ ਉੱਤੇ ਅੱਜ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਹੈ, ਅੱਜ ਉਹਨਾਂ ਦੀ ਪਹਿਲੀ ਰੈਲੀ ਸੀਗੀ ਔਰ ਉਸ ਤੋਂ ਬਾਅਦ ਕੱਲ੍ਹ ਜਲੰਧਰ ਔਰ ਗੁਰਦਾਸਪੁਰ। ਉਹਦੇ ਵਿੱਚ ਇਹਦੇ 'ਚ ਮੈਂ ਇੱਕ ਇੱਕ ਗੱਲ ਜਿਹੜੀ ਹੈ ਉਹ ਕਰਨੀ ਚਾਹੁੰਦਾ ਹੈਗਾ ਕਿ ਬੜੇ ਬਹੁਤ ਸਾਰੇ ਲੋਕ ਮੈਨੂੰ ਵੀ ਨਿੱਜੀ ਤੌਰ ਤੇ ਸਵਾਲ ਕਰਦੇ ਨੇ ਕਿ ਵੀ ਇਹ ਇਹਨਾਂ ਤਿੰਨ ਥਾਵਾਂ ਤੇ ਕਿਉਂ, ਪਟਿਆਲਾ, ਜਲੰਧਰ ਤੇ ਗੁਰਦਾਸਪੁਰ।
ਹੂੰ ਤੇ ਗੁਰਦਾਸਪੁਰ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਤਿੰਨ ਜਿਹੜੀਆਂ ਸੀਟਾਂ ਹੈਗੀਆਂ, ਇਹ ਤਿੰਨ ਜਿਹੜੇ ਖਿੱਤੇ ਆ ਪੰਜਾਬ ਦੇ, ਮਾਝਾ, ਮਾਲਵਾ ਤੇ ਦੁਆਬਾ, ਇਹ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਆ।
ਹੂੰ
ਆਪਣਾ ਪਟਿਆਲਾ ਜਿਹੜਾ ਹੈਗਾ, ਇਹਨੂੰ ਮਾਲਵੇ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਅੱਜ ਜਿਨ੍ਹਾਂ ਜਿਨ੍ਹਾਂ ਉਮੀਦਵਾਰਾਂ ਦੇ ਨਾਂ ਲਏ, ਉਹ ਮਾਲਵੇ ਦੀਆਂ ਸੀਟਾਂ ਦੇ ਸੀ, ਜਿਹਦੇ ਵਿੱਚ ਹੰਸਰਾਜ ਹੰਸ ਦਾ ਨਾਂ ਲਿਆ ਉਹਨਾਂ ਨੇ ਫਰੀਦਕੋਟ ਤੋਂ, ਗੇਜਾ ਰਾਮ ਜਿਹੜੇ ਹੈ ਵਾਲਮੀਕੀ ਫਤਿਹਗੜ੍ਹ ਸਾਹਿਬ ਤੋਂ, ਮਹਾਰਾਣੀ parneet kaur ਦਾ ਪਟਿਆਲਾ ਤੋਂ, ਫਿਰ ਉਹਨਾਂ ਨੇ ਆਪਣਾ ਸੰਗਰੂਰ ਤੋਂ ਅਰਵਿੰਦ ਖੰਨਾ ਜਿਹੜੇ, ਸੋ ਇਹ ਮਾਲਵੇ ਦੀਆਂ ਸੀਟਾਂ।
ਮਾਲਵੇ ਨੂੰ ਕਰਦਾ। ਹੂੰ ਜੀ ਹੂੰ ਹੂੰ ਜੀ, ਖੰਨਾ ਜੀ, ਹੂੰ ਜੀ,
ਤਾਂ ਇਹ ਇਸ ਤੋਂ ਇੱਕ ਉਹਨਾਂ ਦੀ ਬਕਾਇਦਾ ਇੱਕ ਜਿਹੜੀ ਚੋਣ ਰਣਨੀਤੀ ਜਿਹੜੀ ਹੈਗੀ ਆ ਉਹ ਇਸ ਤੋਂ ਜ਼ਾਹਰ ਹੁੰਦੀ ਹੈਗੀ।
ਹੂੰ
ਜਿਵੇਂ ਹੁਣ ਜਲੰਧਰ ਹੈ, ਜਲੰਧਰ ਜਿਹੜਾ ਹੈਗਾ ਉਹਦੇ 'ਚ ਦੁਆਬਾ, ਉੱਥੇ ਵੀ ਤੁਸੀਂ ਦੇਖਣਾ ਕਿ ਪ੍ਰਧਾਨ ਮੰਤਰੀ ਜਿਹੜੀਆਂ ਦੁਆਬੇ ਏਰੀਏ ਦੀਆਂ ਸੀਟਾਂ ਹੈਗੀਆਂ ਉਹਨਾਂ ਦੇ ਉਮੀਦਵਾਰ ਉੱਥੇ ਮੰਚ 'ਚ ਮੌਜੂਦ ਹੋਣਗੇ, ਉਹਨਾਂ ਦਾ ਨਾਂ ਲੈ ਲੈ ਕੇ ਉਹ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਜਿਹੜੀ ਆ ਉਹ ਅਪੀਲ ਕਰਨਗੇ।
ਹੂੰ ਹੂੰ ਜੀ,
ਉਵੇਂ ਹੀ ਗੁਰਦਾਸਪੁਰ ਦੇ ਵਿੱਚ ਤੇ ਉਹ ਉੱਥੇ ਉਹਨਾਂ ਦਾ ਜਿਹੜਾ ਹੈਗਾ ਜਿੰਨੀਆਂ ਸੀਟਾਂ ਮਾਝੇ ਦੀਆਂ ਉਮੀਦਵਾਰ ਹੋਣਗੇ ਉਹਨਾਂ ਨੂੰ ਉੱਥੇ।
ਹੂੰ ਜੀ,
ਤਾਂ ਇਹ ਇੱਕ ਰਣਨੀਤੀ ਹੈਗੀ ਹੈ ਪ੍ਰਧਾਨ ਮੰਤਰੀ ਦੀ।
ਜੀ,
ਇਹਦੇ ਨਾਲ ਇੱਕ ਟੋਨ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਆਉਣ ਵਾਲੇ ਜਿਹੜੇ ਅੱਠ ਦਿਨ ਹੈਗੇ, ਸੱਤ ਅੱਠ ਦਿਨ ਹੈਗੇ ਆ, ਇਹਦੇ ਵਿੱਚ ਅਸਲ 'ਚ ਗਹਿ ਗੱਚ ਲੜਾਈ ਜਿਹੜੀ ਹੈ ਹੁਣ ਹੋਣ ਵਾਲੀ ਹੈਗੀ ਹੈ, ਠੀਕ ਹੈ।
ਹੂੰ ਜੀ, ਹੂੰ ਹੂੰ ਜੀ,
ਤਾਂ ਕੁਦਰਤੀ ਤੌਰ ਤੇ ਅੱਜ ਪ੍ਰਧਾਨ ਮੰਤਰੀ ਨੇ ਜਿਹੜੇ ਮੁੱਦੇ ਚੁੱਕੇ ਨੇ ਔਰ ਜਿਹੜੀਆਂ ਜਿਹੜੀਆਂ ਪਾਰਟੀਆਂ ਨੂੰ ਉਹਨਾਂ ਨੇ ਆਪਣੇ ਨਿਸ਼ਾਨੇ ਤੇ ਲਿਆ, ਉਹ ਆਪਣਾ ਇੱਕ ਜਵਾਬੀ ਹਮਲਾ ਜ਼ਰੂਰ ਉਹ ਕਰਨਗੇ, ਤੇ ਉਹ ਕੀ ਕਰਦੇ ਨੇ ਇਹ ਆਪਾਂ ਨੂੰ ਕੱਲ੍ਹ ਤੱਕ ਪਤਾ ਲੱਗ ਜੂਗਾ।
ਹੂੰ ਇੱਕ ਵੱਡਾ ਬਿਆਨ ਉਹਨਾਂ ਨੇ ਦਿੱਤਾ, ਜਿਵੇਂ ਕਿਹਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹ ਤਾਂ ਸਿਰਫ ਕਾਗਜੀ ਮੁੱਖ ਮੰਤਰੀ ਨੇ।
ਹੂੰ
ਇਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਜਿਹੜੀ ਵਿਰੋਧੀ ਜਿਹੜੇ ਸਵਾਲ ਉਹ ਕਰ ਰਹੇ ਨੇ।
ਦੇਖੋ, ਗੱਲ ਹੈਗੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿੰਨੀ ਉਮਰ ਹੋ ਗਈ ਹੈ, ਕਿੰਨੇ ਇਲੈਕਸ਼ਨ ਲੜ ਚੁੱਕੇ ਨੇ, ਪੰਜ ਵਾਰੀ ਤਾਂ ਉੱਥੋਂ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਦੋ ਵਾਰ ਦੇਸ਼ ਦੇ ਪ੍ਰਧਾਨ।
ਹੂੰ ਹੂੰ
ਉਹਨਾਂ ਦੇ ਪਿੱਛੇ ਜਿਹੜੀ ਵੀ ਉਹ ਗੱਲ ਕਿਸੇ ਚੁਣਾਵੀ ਮੰਚ ਤੋਂ ਕਰਦੇ ਨੇ ਉਹਦੇ ਪਿੱਛੇ ਇੱਕ ਪੂਰੀ ਸੋਚ ਹੈ, ਇੱਕ ਤਿਆਰੀ ਹੁੰਦੀ ਹੈਗੀ ਹੈ, ਠੀਕ ਹੈ।
ਹੂੰ ਜੀ,
ਉਹਦੇ ਤਹਿਤ ਜੇ ਉਹ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ CM ਹੈ ਉਹ ਕਾਗਜ਼ੀ ਹੈ, ਤਾਂ ਇੱਕ ਤਰੀਕੇ ਦੇ ਨਾਲ ਜਿਹੜੀ aam admi party ਦੀ ਇਹ ਵਿਰੋਧੀ ਪਾਰਟੀਆਂ ਪੰਜਾਬ 'ਚ ਉਹ ਵੀ ਤਾਂ ਇਹੀ ਗੱਲ ਕਰ ਰਹੇ ਨੇ।
ਹੂੰ
ਕਾਗਜ਼ੀ ਦਾ ਮਤਲਬ ਹੈਗਾ ਵੀ ਉਹ ਰਬਰ ਸਟੈਂਪ ਹੈ, ਉਹਦੇ ਆਪਦੇ ਕੋਲੇ ਕੁਝ ਨਹੀਂ ਹੈਗਾ, ਉਹ ਦਿੱਲੀ ਦੇ ਚਲਾਇਆਂ ਤੋਂ ਚੱਲਦਾ।
ਹੂੰ
ਸਿਰਫ ਉਸੇ ਥਾਟ ਨੂੰ, ਉਸੇ ਲਾਈਨ ਨੂੰ ਹੀ ਉਹਨਾਂ ਨੇ ਫੜਿਆ ਤੇ ਜ਼ੋਰ ਦੇ ਕੇ ਉਹਦੇ ਉੱਤੇ ਹਮਲਾ ਕੀਤਾ ਹੈਗਾ।
ਪਰ ਇਹ 'ਚ ਵੱਡਾ ਸਵਾਲ ਇਹ ਖੜਾ ਹੁੰਦਾ ਨਾ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸਿਆ, ਉਹਨਾਂ ਨੇ ਕਾਂਗਰਸ ਦੇ ਉੱਤੇ ਤੰਜ ਕੱਸਿਆ, ਪਰ ਅਕਾਲੀ ਦਲ ਦੇ ਉੱਤੇ ਕੋਈ ਵੀ ਟਿੱਪਣੀ ਵਗੈਰਾ ਨਜ਼ਰ ਨਹੀਂ ਆਈ।
ਹੂੰ ਹੂੰ ਬੜੀ ਸਾਫ਼ ਜੀ ਗੱਲ ਹੈਗੀ ਹੈ ਕਿ ਇਹਦਾ ਪਹਿਲਾ ਤੇ ਸਭ ਤੋਂ ਮੋਟੀ ਜੀ ਗੱਲ ਜਿਹੜੀ ਹੈ ਬੰਦੇ ਦੇ
ਹੂੰ ਮਤਲਬ ਚਰਚਾਵਾਂ ਮਤਲਬ ਇਹਦੇ 'ਚ ਇਹ ਚੱਲ ਰਹੀਆਂ, ਕਹਿੰਦੇ ਵੀ ਇਹ ਤਾਂ ਨੌ ਮਾਸ ਦਾ ਰਿਸ਼ਤਾ ਜਿਹੜਾ ਮੰਨਿਆ ਜਾਂਦਾ ਹੈਗਾ ਕਿ ਉਹ ਵੱਖ ਨਹੀਂ ਹੋਇਆ।
ਹੂੰ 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 ਹੂੰ
ਜਿਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਗੇਮ ਖੇਡ ਰਹੀ ਹੈ ਕਿ ਬਾਕੀ ਸਟੇਟਾਂ ਦੇ ਵਿੱਚ ਇੱਕ ਆ, ਪੰਜਾਬ ਦੇ ਵਿੱਚ ਅਸੀਂ ਵੱਖੋ ਵੱਖਰੇ ਆ, ਉਹੀ ਗੇਮ ਫਿਰ BJP ਤੇ ਅਕਾਲੀ ਦਲ ਖੇਡ ਰਿਹਾ।
ਹੂੰ ਹੂੰ ਦੇਖੋ, ਗੱਲ ਇਹ ਆਪਣੇ ਆਪਣੇ ਸਮਝ ਦੀ ਗੱਲ ਹੈ, ਕਿਵੇਂ ਲੈਂਦੇ ਹੈਗੇ ਆ ਅਸੀਂ।
ਹੂੰ
ਮੈਂ ਬਤੌਰ ਇੱਕ ਵਿਸ਼ਲੇਸ਼ਕ ਪੱਤਰਕਾਰ ਦੇ ਮੈਂ ਤਾਂ ਦੇਖਣਾ ਹੈਗਾ ਕਿ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਰੀਡ ਬਿਟਵੀਨ ਦਾ ਲਾਈਨਸ। ਦੇਖੋ, ਗੱਲ ਇਹ ਹੈਗੀ ਹੈ ਕਿ ਇਸ ਵੇਲੇ ਇਹ ਸੱਚ ਹੈ ਅੱਜ ਦਾ ਕਿ ਇਹ ਦੋਵੇਂ ਅੱਡ ਅੱਡ ਲੜ ਰਹੇ ਨੇ।
ਹੂੰ
ਜੇ ਇਹਨਾਂ ਦੀ ਆਪਸੀ ਕੋਈ ਸਾਂਝ ਹੁੰਦੀ ਤਾਂ ਇਹਨਾਂ ਦਾ ਗੱਠਜੋੜ ਜਿਹੜਾ ਹੈਗਾ ਉਹ ਕਾਇਮ ਰਹਿਣਾ ਸੀਗਾ, ਉਹ ਨਹੀਂ ਰਿਹਾ।
ਜੀ, ਹੂੰ ਹੂੰ
ਇਹਦਾ ਮਤਲਬ ਉਹਨਾਂ ਦੇ ਸਿਆਸੀ ਰਸਤੇ ਜਿਹੜੇ ਹੈਗੇ ਉਹ ਅੱਡ ਅੱਡ ਹੈਗੇ ਨੇ। ਠੀਕ ਹੈ ਜੀ।
ਪਰ ਆਸ ਕਰਾਈਆਂ ਵਿਲੀਅਮ ਸਾਹਿਬ, ਮਾਫ ਕਰਨਾ ਹੁਣ ਟੋਕ ਰਿਹਾ, ਚਰਚਾ ਇਹ ਚੱਲਦੀ ਆ, ਉਦੋਂ ਕਹਿੰਦੇ ਵੀ ਚੋਣਾਂ ਤੋਂ ਬਾਅਦ ਕਹਿੰਦੇ ਅਕਾਲੀ ਦਲ ਤੇ ਭਾਜਪਾ ਇਕੱਠੇ ਹੋ ਜਾਣਗੇ, ਹੁਣ ਤਾਂ ਨਹੀਂ ਹੋ ਰਹੇ ਕਿਉਂਕਿ ਕਿਸਾਨ ਬੈਠੇ ਆ ਬਾਰਡਰਾਂ ਦੇ ਉੱਤੇ ਤੇ ਕਿਸਾਨਾਂ ਕਰਕੇ ਪਹਿਲਾਂ ਰਿਸ਼ਤਾ ਤੋੜਨਾ ਪਿਆ ਤੇ ਐਤਕੀ ਵੀ ਰਿਸ਼ਤਾ ਇਸੇ ਕਰਕੇ ਜਿਹੜਾ ਜੁੜਨੋਂ ਜੁੜਨੋਂ ਰਹਿ ਗਿਆ ਕਿ ਮੋਰਚਾ ਲੱਗ ਗਿਆ।
ਮੈਂ ਹੂੰ ਹੂੰ ਦੇਖੋ, ਗੱਲ ਹੈਗੀ ਇਹ ਜਿਹੜੀ ਰਾਜਨੀਤੀ ਹੈ ਨਾ, ਇਹ ਪਰਸੈਪਸ਼ਨ ਦੀ ਲੜਾਈ ਹੁੰਦੀ ਹੈਗੀ ਹੈ।
ਹੂੰ
ਠੀਕ ਹੈ ਜੀ। ਜੋ ਲੋਕਾਂ ਨੂੰ ਲੱਗਦਾ ਹੈ ਕਿ ਵੀ ਇਹ ਇਹ ਇਸ ਤਰ੍ਹਾਂ ਸਹੀ ਹੈ, ਤਾਂ ਪਾਰਟੀਆਂ ਜਿਹੜੀਆਂ ਹੈਗੀਆਂ ਉਹੋ ਜਿਹਾ ਸਿਆਸੀ ਜਿਹੜਾ ਹੈਗਾ ਪੈਂਤੜਾ ਉਹ ਅਪਣਾ ਲੈਂਦੀਆਂ ਨੇ।
ਹੂੰ ਹੂੰ
ਔਰ ਸ਼੍ਰੋਮਣੀ ਅਕਾਲੀ ਦਲ ਨੇ ਕਿਉਂ ਮਤਲਬ ਕਿ ਹਾਲਾਂਕਿ ਦੇਖਿਆ ਜਾਵੇ ਤਾਂ ਇਹਨਾਂ ਦਾ ਗੱਠਜੋੜ ਤਾਂ ਹੁਣ ਵੀ ਹੋ ਰਿਹਾ ਸੀਗਾ, ਲੇਕਿਨ ਸੱਚਾਈ ਇਹ ਹੈਗੀ ਹੈ ਕਿ ਸੀਟਾਂ ਦੀ ਵੰਡ ਦੇ ਮਸਲੇ ਦੇ ਉੱਤੇ ਉਹ ਸਿਰੇ ਨਹੀਂ ਚੜਿਆ ਹੈਗਾ।
ਹੂੰ ਹੂੰ
ਠੀਕ ਹੈ। ਦੂਜੀ ਗੱਲ ਹੈਗੀ ਹੈ ਕਿ ਵੀ ਹਾਂ, ਕਿਉਂਕਿ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ, ਕੋਰ ਜਿਹੜਾ ਹੈਗਾ, ਉਹ ਤਾਂ ਕਿਸਾਨੀ ਹੈਗੀ ਹੈ, ਪੇਂਡੂ ਖੇਤਰ ਹੈਗੇ ਨੇ।
ਹੂੰ ਜੀ
ਜਦੋਂ ਇਹਨਾਂ ਦਾ ਗੱਠਜੋੜ ਹੁੰਦਾ ਸੀ ਉਦੋਂ ਸਿੱਧਾ ਸਿੱਧਾ ਗੱਠਜੋੜ ਹੋਇਆ ਹੀ ਇਸ ਕਰਕੇ ਸੀ ਵੀ ਤੁਸੀਂ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਆਪਣਾ ਪ੍ਰਭਾਵ ਹੈ, ਇਹਨਾਂ ਦਾ ਪਿੰਡਾਂ 'ਚ, ਦੋਵਾਂ ਦਾ ਮਿਲ ਕੇ ਤਾਂ ਉਹ ਨਿਸ਼ਚਿਤ ਤੌਰ ਤੇ ਇੱਕ ਬਹੁਮਤ ਜਿਹੜੀ ਹੈਗੀ ਉਹਨਾਂ ਨੂੰ ਮਿਲ ਜਾਂਦੀ ਸੀ ਤੇ ਇੱਥੇ ਉਹ ਸਰਕਾਰ ਬਣਾ ਲੈਂਦੇ ਸੀਗੇ। ਹੁਣ ਚੱਕਰ ਇਹ ਹੈਗਾ ਕਿ ਇੱਕ ਪਰਸੈਪਸ਼ਨ ਹੈਗਾ ਕਿ ਪੰਜਾਬ ਦੇ ਵਿੱਚ ਜੇ ਕਿਸਾਨਾਂ ਦਾ ਵਿਰੋਧ ਹੋਊਗਾ, ਠੀਕ ਹੈ ਜੀ, ਜਿਵੇਂ ਅੱਜ ਕੱਲ੍ਹ BJP ਦਾ ਹੋ ਰਿਹਾ ਔਰ BJP ਕਿਵੇਂ ਡਿਫੈਂਸਿਵ ਹੋ ਰਹੀ ਹੈ ਉਹਦੇ ਤੇ, ਠੀਕ ਹੈ, ਲੇਕਿਨ ਹੁਣ ਥੋੜ੍ਹਾ ਜਿਹਾ ਹਮਲਾਵਰ ਰੁਖ ਵੀ ਅਪਣਾਇਆ ਹੈਗਾ।
ਹੂੰ ਹੂੰ
ਤਾਂ ਕਿਸਾਨ ਇੱਕ ਬਹੁਤ ਵੱਡਾ ਜਿਹੜਾ ਇੱਕ ਵਰਗ ਹੈਗਾ, ਵੋਟਰਾਂ ਦਾ ਵਰਗ ਹੈ ਪੰਜਾਬ 'ਚ, ਉਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਜੀ ਹੂੰ
ਤਾਂ ਕੋਈ ਵੀ ਪਾਰਟੀ ਜਿਹੜੀ ਹੈਗੀ ਆ ਉਹ ਪੋਲੀਟੀਕਲੀ ਇਨਕਰੈਕਟ ਜਿਹੜੀ ਗਲਤ ਗੱਲ ਜਿਹੜੀ ਉਹ ਨਹੀਂ ਕਰੂਗੀ। ਉਹਦੀ ਕੋਸ਼ਿਸ਼ ਇਹ ਰਹੂਗੀ ਘੱਟੋ ਘੱਟ ਆਪਣੀ ਬਿਆਨਬਾਜ਼ੀ 'ਚ ਐਦਾਂ ਐਦਾਂ ਦੀ ਕਰਨ ਕਿ ਉਹ ਕਿਸਾਨਾਂ ਪ੍ਰਤੀ ਉਹਨਾਂ ਦਾ ਕੋਈ ਇਹੋ ਜਿਹਾ ਕੋਈ ਵਿਰੋਧ ਜਿਹੜਾ ਉਹਨਾਂ 'ਚੋਂ ਨਾ ਝਲਕੇ। ਠੀਕ ਹੈ।
ਹੂੰ
ਦੂਜੀ ਗੱਲ ਹੈਗੀ ਹੈ ਕਿ ਜਿਹੜਾ ਕਿਸਾਨ ਹੈਗਾ ਉਹ ਇਸ ਵੇਲੇ ਪੰਜਾਬ ਦੇ ਵਿੱਚ ਜੇ ਸੜਕਾਂ ਤੇ ਦਿਖਾਈ ਦਿੰਦਾ ਹੈਗਾ ਜ਼ਾਹਰਾ ਤੌਰ ਤੇ ਵਿਰੋਧਤਾ, ਤਾਂ ਉਹ ਕਿਸਾਨ ਹੈ।
ਹੂੰ ਹੂੰ
ਔਰ ਜਦੋਂ ਜਿਹੜਾ ਬੰਦਾ ਸੜਕਾਂ ਤੇ ਆਊਗਾ ਤਾਂ ਉਹਦੀ ਖਬਰ ਵੀ ਬਣੂਗੀ। ਉਸ ਕਰਕੇ ਜਿਹੜਾ ਮੀਡੀਆ 'ਚ ਇੱਕ ਪ੍ਰਭਾਵ ਜਾਂਦਾ ਹੈਗਾ, ਉਹਦੇ ਤੋਂ ਹਰੇਕ ਪਾਰਟੀ ਬਚਣਾ ਚਾਹੂਗੀ। ਲੇਕਿਨ ਗੱਲ ਹੁਣ ਦੁਬਾਰਾ ਉੱਥੇ ਆ ਜਾਂਦੀ ਹੈ ਕਿ ਅਕਾਲੀ ਦਲ ਤੇ ਇਹ BJP ਬਾਰੇ ਇਹ ਪ੍ਰਭਾਵ ਬਣਨਾ ਕਿ ਵੀ ਇਹ ਤਾਂ ਵੈਸੇ ਹੈ ਉਹ ਅੰਦਰ ਖਾਤੇ ਇਕੱਠੇ ਨੇ, ਇਹ ਤੋਂ ਬਾਅਦ ਇਹਨਾਂ ਨੇ ਇਕੱਠੇ ਹੋ ਜਾਣਾ, ਇਹ ਇੱਕ ਪਰਸੈਪਸ਼ਨ ਹੈਗਾ।
ਹੂੰ ਹੂੰ
ਲੇਕਿਨ ਜ਼ਰੂਰੀ ਨਹੀਂ ਇਹ ਸਾਰਿਆਂ ਦਾ ਹੀ ਪਰਸੈਪਸ਼ਨ ਹੋਵੇ ਔਰ ਇਸ ਚੀਜ਼ ਦਾ ਨੁਕਸਾਨ ਅਕਾਲੀ ਦਲ ਨੂੰ ਵੀ ਹੋ ਸਕਦਾ ਹੈਗਾ। ਠੀਕ ਹੈ।
ਹੂੰ
BJP ਦੇ ਕੋਲ ਤਾਂ ਪਹਿਲੇ ਹੀ ਵੋਟ ਹੈ ਨਹੀਂ ਸੀਗੀ ਪਿੰਡ ਆਪਣਾ ਪੇਂਡੂ ਖੇਤਰ ਦੀ ਦਿਹਾਤੀ ਵੋਟ, ਤਾਂ ਇਸ ਕਰਕੇ ਅਕਾਲੀ ਦਲ ਨੂੰ ਹੋ ਸਕਦਾ।
ਬਿਲਕੁਲ। ਹੂੰ
ਪਰ ਤੁਸੀਂ ਇਹ ਵੀ ਦੇਖੋ ਨਾ ਨਾਲ ਕਿ ਸ਼੍ਰੋਮਣੀ ਅਕਾਲੀ ਖਾਸ ਕਰਕੇ ਪ੍ਰਧਾਨ ਸੁਖਬੀਰ ਬਾਦਲ ਹੈ, ਜਿਸ ਕਿਸਮ ਦੇ ਉਹਨਾਂ ਨੇ ਬਿਆਨ ਦਿੱਤੇ ਆ, ਹੁਣ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਵੇਂ ਜਿਸ ਤਰ੍ਹਾਂ ਦਾ ਉਹਨਾਂ ਨੇ ਬਿਆਨ ਦਿੱਤਾ, ਉਹ ਸਿੱਧਾ ਤੇ ਸਿੱਧਾ ਜਿਹੜਾ ਹੈਗਾ ਉਹ BJP ਦੇ ਵੱਲ ਉਹਦਾ ਇਸ਼ਾਰਾ ਹੈਗਾ।
ਹੂੰ ਹੂੰ ਇਸ਼ਾਰਾ, ਬਿਲਕੁਲ।
ਠੀਕ ਹੈ ਜੀ।
ਹੂੰ
ਤਾਂ ਜੇ ਇਹਨਾਂ ਦੇ ਆਪਸੀ ਕੋਈ ਸਾਂਝ ਹੋਵੇ, ਠੀਕ ਹੈ, ਤਾਂ ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਨਗੇ। ਪਰ ਜੇ ਰਾਜਨੀਤੀ ਹੈਗੀ ਹੈ, ਬੜੀ ਇਹ ਵਿਹਾਰਕ ਜਿਹੀ ਗੱਲ ਹੈਗੀ ਹੈ, ਇਹਦੇ ਵਿੱਚ ਕੋਈ ਵੀ ਇਹ ਨਹੀਂ ਹੈਗਾ ਕਿ ਉਹ ਕੋਈ ਜਿਹਨੂੰ ਆਪਾਂ ਮਾਫ ਕਰਨਾ ਮੈਂ ਸ਼ਬਦ ਵਰਤਿਆ, ਅਛੂਤ ਨਹੀਂ ਹੈਗਾ, ਰਾਜਨੀਤਿਕ ਅਛੂਤ ਨਹੀਂ ਹੈਗਾ ਵੀ ਇਹਦੇ ਨਾਲ ਇਹ ਪਾਰਟੀਆਂ ਇੱਕ ਦੂਜੇ ਦੇ ਨਾਲ ਰਲ ਰਲ ਕੇ ਲੜਦੀਆਂ ਨੇ, ਫਿਰ ਅੱਡ ਹੋ ਜਾਂਦੀਆਂ, ਫਿਰ ਰਲਦੀਆਂ ਨੇ, ਫਿਰ ਅੱਡ।
ਠੀਕ ਹੈ।
ਹੁਣ ਆਮ ਆਦਮੀ ਪਾਰਟੀ ਜਿਹਦੇ ਉੱਤੇ ਉਹਨਾਂ ਨੇ ਤੰਜ਼ ਕੱਸੀ ਹੈ, ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈ ਵੀ ਪੰਜਾਬ ਦੇ ਵਿੱਚ ਤਾਂ ਤੁਸੀਂ ਅੱਡ ਹੈਗੇ ਹੋ ਕਾਂਗਰਸ ਤੇ ਆਮ, ਤੇ ਦਿੱਲੀ ਦੇ ਵਿੱਚ ਤੁਸੀਂ ਆ ਇੱਕ ਦੂਜੇ ਦੇ ਘਨੇੜਿਆਂ ਤੇ ਚੜੇ ਹੋਏ ਹੋ, ਠੀਕ ਹੈ, ਹਾਂ ਇਕੱਠੇ ਲੜ ਰਹੇ ਚੰਡੀਗੜ੍ਹ 'ਚ, ਸਾਡੇ ਪੰਜਾਬ ਦਾ ਹਿੱਸਾ ਚੰਡੀਗੜ੍ਹ, ਤੇ ਉੱਥੇ ਤੁਸੀਂ ਇਕੱਠੇ ਲੜ ਰਹੇ ਹੋ।
ਹੂੰ ਹੂੰ ਰਾਜਧਾਨੀ ਦੇ ਵਿੱਚ ਇੱਕ ਬੈਠੇ ਆ, ਚੰਡੀਗੜ੍ਹ 'ਚ ਇਕੱਠੇ ਲੜ ਰਹੇ ਨੇ। ਹੂੰ ਪੰਜਾਬ ਦਾ ਹਿੱਸਾ, ਹੂੰ
ਤਾਂ ਇਹ ਜਿਹੜੀ ਹੁੰਦੀ ਹੈ ਇੱਕ ਸਿਆਸੀ ਪੈਂਤੜੇਬਾਜ਼ੀ ਹੁੰਦੀ ਹੈ, ਜਿਹੜੀਆਂ ਇੱਕ ਵਿਸ਼ੇਸ਼ ਖੇਤਰ ਦੇ ਦੀ ਜਿਹੜੀ ਰਾਜਨੀਤਿਕ ਸਮੀਕਰਨ ਹੈਗੇ ਆ ਉਹਨਾਂ ਨੂੰ ਧਿਆਨ 'ਚ ਰੱਖ ਕੇ ਪਾਰਟੀਆਂ ਇਹੋ ਜਿਹੇ ਪੈਂਤੜੇ ਅਪਣਾਉਂਦੀਆਂ ਹੈਗੀਆਂ ਨੇ। ਸੋ ਇਹਦੇ ਬਾਰੇ ਇਹ ਕਹਿਣਾ ਕਿ ਵੀ ਜੀ ਇਹ ਨਾ ਤਾਂ ਇਹ ਕੋਈ ਪਾਰਟੀ ਕਿਸੇ ਦੀ ਵਿਰੋਧੀ ਨਹੀਂ, ਹੁਣ ਦੀ ਅੱਜ ਦੀ ਤਰੀਕ 'ਚ ਆਪਾਂ ਵੇਖੀਏ ਤਾਂ ਕਿਹੜੀ ਪਾਰਟੀ ਤੁਹਾਨੂੰ ਲੱਗਦੀ ਇੱਕ ਦੂਜੇ ਦੀ ਵਿਰੋਧੀ?
ਹੂੰ
ਉਹ ਹੁਣ ਤਾਂ ਇਹੋ ਜਿਹਾ ਮਾਮਲਾ ਰਲਗੱਡ ਹੋਇਆ, ਪਤਾ ਨਹੀਂ ਲੱਗਦਾ ਵੀ ਇਹ ਕਿਹੜਾ ਕਾਂਗਰਸ ਜਾਂ BJP 'ਚ ਹੈ, BJP ਵਾਲਾ ਕਾਂਗਰਸ 'ਚ ਹੈ, ਕਾਂਗਰਸ ਵਾਲਾ aap 'ਚ ਹੈ, aap ਵਾਲਾ ਕਾਂਗਰਸ 'ਚ ਹੈ, ਸ਼੍ਰੋਮਣੀ ਅਕਾਲੀ ਦਲ ਆਪ।
ਹੂੰ
ਤੁਹਾਨੂੰ ਲੱਗਦਾ, ਤੁਹਾਨੂੰ ਦੱਸੋ ਹੈ?
ਹੂੰ ਸਵੇਰੇ ਉੱਠਦੇ ਆ ਨਵੀਂ ਖਬਰ ਮਿਲਦੀ ਆ।
ਸੋ ਨਵੀਂ ਗੱਲ ਤਾਂ ਇਹ ਸਿਰਫ ਪਰਸੈਪਸ਼ਨ। ਹੁਣ ਦੇਖਣਾ ਵੀ ਲੋਕ ਇਹਨੂੰ ਜਿਵੇਂ ਕਿਵੇਂ ਲੈਂਦੇ ਆ। ਮੈਨੂੰ ਮੈਨੂੰ ਤਾਂ ਇੱਥੋਂ ਤੱਕ ਵੀ ਲੱਗਦਾ ਕਿ ਇਹ ਜਿਹੜਾ ਦਲ ਬਦਲੂ ਵਾਲਾ ਜਿਹੜਾ ਵਰਤਾਰਾ ਹੈ, ਇਹ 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 ਇੱਕ ਇਹ ਫੈਕਟਰ ਹੀ ਹੈ ਨਹੀਂਗਾ, ਕਿਉਂਕਿ ਇਹ ਇੰਨਾ ਆਮ ਹੋ ਚੁੱਕਿਆ ਹੈਗਾ ਕਿ ਲੋਕੀ ਕਹਿੰਦੇ ਛੱਡੋ ਪਰਾਂ, ਵੀ ਗੱਲ ਆਪਾਂ ਮੁੱਦੇ ਦੀ ਕਰੀਏ, ਮੁੱਦਾ ਕਿਹੜਾ ਚੱਕਦੀ ਪਾਰਟੀ ਉਹਦੇ ਤੇ ਵੀ ਇਸ ਇਸ ਮੁੱਦੇ ਤੇ ਵੋਟ ਨਹੀਂ ਪੈਣੀ ਵੀ ਇਹਨੇ ਦਲ ਬਦਲੂ।
ਹੂੰ ਜੀ, ਹੂੰ ਹੂੰ
ਠੀਕ ਹੈ,
ਅੱਛਾ, ਇੱਕ ਮੁੱਖ, ਮਾਫ ਕਰਨਾ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਜਿਹੜਾ ਜੰਗ ਵਾਲਾ ਜ਼ਿਕਰ ਕੀਤਾ ਕਿ ਉਸ ਸਮੇਂ ਜੰਗ ਵੇਲੇ ਜਿਹੜੇ ਪਾਕਿਸਤਾਨ ਦੇ ਨੱਬੇ ਸੈਨਿਕ ਸਾਡੇ ਕੋਲ ਸੀਗੇ, ਨੱਬੇ ਹਜ਼ਾਰ, ਵੀ ਜੇ ਅਸੀਂ ਮੈਂ ਉਦੋਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਸਮਝੌਤਾ ਕਰਦਾ, ਕਹਿੰਦਾ ਕਿ ਸਾਨੂੰ ਕਰਤਾਰਪੁਰ ਸਾਹਿਬ ਦੇ ਦਿਓ।
ਨੱਬੇ ਹਜ਼ਾਰ। ਹੂੰ ਹੂੰ
ਪਰ ਉਹ ਕਹਿੰਦੇ ਵੀ ਅਸੀਂ ਇੰਨਾ ਵੀ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਸਰਕਾਰ ਨੇ ਇਹ ਲਾਂਘਾ ਖੋਲ੍ਹਿਆ, ਉਹ ਸਾਡੇ ਹਿੱਸੇ ਆਇਆ।
ਹੂੰ
ਉਹ ਬਿਆਨ ਅੱਜ ਦੇਣਾ, ਉਸ ਗੱਲ ਨੂੰ ਅੱਜ ਛੇੜਨਾ, ਇਹਦੇ ਪਿੱਛੇ ਕੀ ਲੌਜਿਕ ਮੰਨਦੇ?
ਦੇਖੋ, ਲੌਜਿਕ ਹੈਗਾ ਕਿ ਇਸ ਵੇਲੇ BJP ਇਕੱਲੇ ਚੋਣ ਲੜ ਰਹੀ ਆਪਣੇ ਦਮ ਤੇ।
ਹੂੰ
ਤਾਂ ਪਹਿਲਾਂ ਜਿਹੜਾ ਇੱਕ ਸਿੱਖ ਵੋਟਰ ਹੁੰਦਾ ਸੀਗਾ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹਨਾਂ ਦੋਵਾਂ ਇਹਨਾਂ ਦੀ ਝੋਲੀ 'ਚ ਪੈ ਜਾਂਦਾ ਸੀ, ਜਿਹੜਾ ਕਿ ਹੁਣ ਨਹੀਂ, ਕਿਉਂਕਿ BJP ਦਾ ਪਰਸੈਪਸ਼ਨ ਇਹ ਹੈ ਕਿ ਇਹ ਸ਼ਹਿਰਾਂ ਸ਼ਹਿਰੀ ਸ਼ਹਿਰੀਆਂ ਦੀ ਪਾਰਟੀ ਹੈਗੀ, ਠੀਕ ਹੈ ਜੀ।
ਹੂੰ ਹੂੰ
ਇਹ ਬਿਆਨ ਦੇ ਕੇ ਅੱਜ ਇਹ ਮੁੱਦਾ ਚੁੱਕ ਕੇ ਪਟਿਆਲੇ ਦੀ ਰੈਲੀ 'ਚ ਪ੍ਰਧਾਨ ਮੰਤਰੀ ਨੇ ਦੋ ਨਿਸ਼ਾਨੇ ਸਾਧੇ। ਇੱਕ ਇੱਕ ਤਾਂ ਰਾਸ਼ਟਰਵਾਦ ਦਾ, ਕਿਉਂਕਿ ਪਾਕਿਸਤਾਨ ਦੇ ਨਾਲ ਜੰਗ ਦਾ ਜ਼ਿਕਰ ਕੀਤਾ ਉੱਨੀ ਸੌ ਇਕਹੱਤਰ ਦੀ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆਪਾਂ ਨੂੰ ਕਿ ਬੰਗਲਾਦੇਸ਼ ਜਿਹੜਾ ਹੈਗਾ ਇੱਕ ਨਵਾਂ ਮੁਲਕ ਬਣਿਆ ਸੀਗਾ ਭਾਰਤ ਦੀ ਉਹਦੇ ਵਿੱਚ ਇੰਟਰਵੈਂਸ਼ਨ ਤੋਂ ਬਾਅਦ, ਠੀਕ ਹੈ ਜੀ, ਸਾਡੀਆਂ ਫੌਜਾਂ ਉੱਥੇ ਗਈਆਂ ਔਰ ਉਹਦੇ ਕਰਕੇ ਪਾਕਿਸਤਾਨ ਦੇ ਦੋ ਟੁਕੜੇ ਜਿਹੜੇ ਆ ਉਹ ਹੋਏ।
ਹੂੰ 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 ਬਿਲਕੁਲ। ਹੂੰ ਬਣਿਆ ਜੀ। ਹੂੰ
ਦੂਸਰਾ ਹੈ, ਉਹਨਾਂ ਨੇ ਇਹਨਾਂ ਨੂੰ ਸਿੱਖ ਜਿਹੜਾ ਭਾਈਚਾਰਾ ਉਹਦੇ ਨਾਲ ਜੋੜਿਆ।
ਹੂੰ
ਹੁਣ ਜਿਹੜੀਆਂ ਉਹਨਾਂ ਦੀ ਚੁਣਾਵੀ ਲੋੜ ਹੈਗੀ ਹੈ ਸਿੱਖ ਵੋਟਰ ਨੂੰ ਲੁਭਾਉਣ ਦੀ, ਸਿੱਖ ਵੋਟਰ ਨੂੰ ਅਟਰੈਕਟ ਕਰਨ ਦੀ, ਉਹਦੇ ਉਹਦੇ ਪਿੱਛੇ ਉਹਨਾਂ ਦੀ ਇਹ ਮਨਸ਼ਾ ਜਿਹੜੀ ਇਹ ਝਲਕਦੀ ਹੈਗੀ ਹੈ।
ਹੂੰ ਬਿਲਕੁਲ, ਇਹਦੇ ਤੇ ਉਹਨਾਂ ਨੇ ਦੋ ਬਿਆਨ ਦਿੱਤੇ। ਇੱਕ ਉਹਨਾਂ ਨੇ ਆਪਣਾ ਗੁਜਰਾਤ ਵਾਲਾ ਵੀ ਬਿਆਨ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਉਹ ਜਿਹੜਾ ਢਹਿ ਗਿਆ ਸੀਗਾ ਤੇ ਬਾਅਦ ਚ ਸਾਨੂੰ ਕਾਰੀਗਰ ਨਹੀਂ ਮਿਲੇ, ਪਰ ਹੁਣ ਉਹ ਤਿਆਰ ਹੋ ਗਿਆ। ਤੇ ਇੱਥੋਂ ਤੱਕ ਜਿਹੜਾ BJP ਦੇ ਉੱਤੇ ਟੈਗ ਲੱਗਦਾ ਕਿ ਇਹ ਧਰਮ ਦੀ ਰਾਜਨੀਤੀ ਕਰਦੇ ਆ, ਰਾਮ ਮੰਦਿਰ ਦੀ ਰਾਜਨੀਤੀ ਕਰਦੇ ਆ, ਗੁਰੂ ਘਰਾਂ ਤੇ ਰਾਜਨੀਤੀ ਕਰਦੇ ਆ।
ਹੂੰ ਹੂੰ
ਉਹ ਕਹਿੰਦੇ ਮੈਂ ਰਾਜਨੀਤੀ ਨਹੀਂ ਕਰਦਾ, ਮੇਰੀ ਸ਼ਰਧਾ ਭਾਵਨਾ ਹੈਗੀ, ਗੁਜਰਾਤ ਦੇ ਵਿੱਚ ਕੋਈ ਵੋਟ ਨਹੀਂ ਹੈਗੀ, ਪਰ ਫਿਰ ਵੀ ਮੈਂ ਉੱਥੇ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਕਰਵਾਇਆ।
ਹੂੰ ਹੂੰ ਮੈਂ ਉਹੀ ਕਹਿ ਰਿਹਾ ਨਾ ਤੁਹਾਨੂੰ ਕਿ ਅੱਜ ਦਾ ਪ੍ਰਧਾਨ ਮੰਤਰੀ ਦਾ ਆਉਣਾ, ਉਹਨਾਂ ਦੇ ਸਾਹਮਣੇ ਇਸ ਵੇਲੇ BJP ਦੀ ਪੰਜਾਬ ਦੇ ਵਿੱਚ ਇੱਕ ਵੱਡੀ ਚੁਣੌਤੀ ਹੈਗੀ ਹੈ ਕਿ ਸਿੱਖ ਵੋਟਰਾਂ ਦਾ ਕਿੱਡਾ ਵੱਡਾ ਹਿੱਸਾ BJP ਦੇ ਨਾਲ ਆਉਂਦਾ ਹੈਗਾ, ਇਹ ਇੱਕ ਚੁਣੌਤੀ ਹੈਗੀ ਹੈ।
ਹੂੰ
ਉਸ ਨੂੰ ਅੱਜ ਜਿਹੜਾ ਪੱਗ ਬੰਨ੍ਹ ਕੇ ਆਏ ਆ, ਔਰ ਇਸ ਤੋਂ ਪਹਿਲਾਂ ਵੀ ਪੰਜਾਬ ਹਾਂ ਪੰਜਾਬ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਦਿਨ ਤਿਉਹਾਰ ਦੇ ਉੱਤੇ ਅਕਸਰ ਉਹ ਪੱਗ ਬੰਨ੍ਹ ਕੇ ਕੁਝ ਦਿਨ ਪਹਿਲਾਂ ਹੀ ਉਹ ਉਹਨਾਂ ਦੇ ਜਿਹੜੇ ਸਾਨੂੰ ਵਿਜ਼ੂਅਲ ਜਿਹੜੇ ਫੋਟੋਆਂ, ਹਾਂ ਹਾਂ ਵੀਡੀਓ ਲੰਗਰ, ਹਾਂ ਉਹ ਸਾਹਮਣੇ ਆਈਆਂ ਸੀਗੀਆਂ।
ਪੱਗ ਬੰਨ੍ਹ ਕੇ ਵੀ ਆਉਂਦੇ ਆ ਉਹ। ਹੂੰ ਉਹ ਵੀ ਕਲਰ ਵੀ ਕੇਸਰੀ ਚੁਣਿਆ ਜਾਂਦਾ ਕਿ। ਹੂੰ ਹੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਛਕਾਉਂਦਿਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਜੀ।
ਤਾਂ ਇਹਦੇ ਪਿੱਛੇ ਇਹੀ ਇੱਕ ਜਿਹੜੀ ਰਾਜਨੀਤਿਕ ਜਿਹੜੀ ਹੈ ਮਨਸ਼ਾ ਹੋਈ ਹੈਗੀ ਹੈ ਕਿ ਸਿੱਖ ਵੋਟਰਾਂ ਨੂੰ ਕਿਵੇਂ ਉਹਨਾਂ ਦੇ ਮਨਾਂ ਚੋਂ ਇਹ ਗੱਲ ਕੱਢੀ ਜਾਵੇ ਕਿ BJP ਜਿਹੜੀ ਹੈਗੀ ਹੈ ਉਹ ਸਿੱਖ ਵਿਰੋਧੀ ਪਾਰਟੀ ਨਹੀਂ ਹੈਗੀ।
ਹੂੰ
ਔਰ ਇਸੇ ਇਸ ਇਸੇ ਉਹਨਾਂ ਦੀ ਨੀਤੀ ਦੇ ਤਹਿਤ ਜਿਹੜਾ ਹੈ ਉਹਨਾਂ ਦੀ ਕੋਸ਼ਿਸ਼ ਕਿ ਵੱਧ ਤੋਂ ਵੱਧ ਸਿੱਖ ਜਿਹੜੇ ਚਿਹਰੇ ਹੈਗੇ ਆ ਉਹਨਾਂ ਨੂੰ BJP 'ਚ ਸ਼ਾਮਲ ਕਰਵਾਇਆ ਜਾਏ, ਜਿਵੇਂ ਕਿ ਉਹਨਾਂ ਨੇ ਕਰਵਾਇਆ ਵੀ ਹੈਗਾ, ਜਿਹਦੇ ਵਿੱਚ ਮਹਾਰਾਣੀ parneet kaur ਔਰ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਦੇ ਉਹ ਸ਼ਾਮਲ ਨੇ।
ਹੂੰ ਬਿਲਕੁਲ ਜੀ।
ਨਾ ਸਿਰਫ ਸਿੱਖ ਬਲਕਿ ਹਿੰਦੂ ਵੀ, ਕਿਉਂਕਿ sunil jakhar ਜਿਹੜੇ ਹੈਗੇ ਆ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ, ਹਿੰਦੂ ਵੋਟਰ ਜਿਹੜਾ ਹੈਗਾ ਉਹ ਉਹਨਾਂ ਨੂੰ ਉਹਨਾਂ ਨੇ ਬਣਾਇਆ।
ਹੂੰ
ਤਾਂ ਉਹ ਇੱਕ ਇਹੋ ਜਿਹਾ ਇੱਕ ਸੈਕੂਲਰ ਕਿਸਮ ਦਾ ਇੱਕ ਧਰਮ ਨਿਰਪੱਖ ਆਪਣੀ ਇੱਕ ਜਿਹੜਾ ਅਕਸ ਹੈਗਾ ਉਹਦਾ ਜਿਹੜਾ ਇੱਕ ਪ੍ਰਭਾਵ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇਣਾ ਚਾਹੁੰਦੇ ਨੇ।
ਹੂੰ
ਔਰ ਅੱਜ ਦੇ ਜਿੰਨੀਆਂ ਵੀ ਗੱਲਾਂ ਉਹਨਾਂ ਨੇ ਚੱਕੀਆਂ, ਚਾਹੇ ਉਹ ਸੀ ਏ ਏ ਵਾਲੇ ਨੂੰ ਲੈ ਕੇ ਜਿਹੜਾ ਅਫਗਾਨਿਸਤਾਨ ਦੇ ਸਿੱਖਾਂ ਦੀ ਗੱਲ ਕੀਤੀ ਹੈਗੀ ਹੈ, ਅਫਗਾਨਿਸਤਾਨ ਪਾਕਿਸਤਾਨ 'ਚ ਰਹਿੰਦੇ ਜਿਹੜੀਆਂ ਘੱਟ ਗਿਣਤੀ ਸਿੱਖਾਂ ਦੇ ਵੱਲ ਇਸ਼ਾਰਾ ਕੀਤਾ ਉਹਨਾਂ ਨੇ, ਉਹ ਵੀ ਇਸੇ ਹੀ ਲੜੀ ਦਾ ਹਿੱਸਾ ਨੇ ਕਿ ਸਿੱਖਾਂ ਨੂੰ ਕਿਸ ਤਰੀਕੇ ਨਾਲ ਜੋ ਕਹਿੰਦੇ ਹੈਗੇ ਕਿ ਵੀ ਅਸੀਂ, ਅੱਛਾ ਇਹ ਜਿਹੜੀ ਪਹਿਲਾਂ ਆਪਾਂ ਗੱਲ ਕਰਦੇ ਸੀ ਵੀ ਨੱਬੇ ਹਜ਼ਾਰ ਜਿਹੜੇ ਸੈਨਿਕ ਸੀਗੇ ਜਦੋਂ ਪਾਕਿਸਤਾਨ ਨੇ ਆਤਮ ਸਮਰਪਣ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਉਹਦੇ ਬਦਲੇ 'ਚ ਮੈਂ ਕਰਤਾਰਪੁਰ ਸਾਹਿਬ ਵਾਲਾ ਜਿਹੜਾ ਹੈਗਾ ਉਹ ਮਸਲਾ ਉਦੋਂ ਹੱਲ ਕਰ, ਯਾਨੀ ਕਿ ਉਹ ਏਰੀਆ ਜਿਹੜਾ ਕਰਤਾਰਪੁਰ ਸਾਹਿਬ ਆ ਉੱਥੇ ਉਹ ਹਾਂ ਉਹ ਇਸੇ ਕਰਕੇ ਹੁੰਦਾ ਨਾ, ਇਸੇ ਕਰਕੇ ਹੁੰਦਾ ਨਾ ਕਿ ਉੱਥੇ ਉਹ ਜਿਹੜਾ ਉਹਨਾਂ ਦੇ ਨਾਲ ਜਿਹੜੀ ਇੱਕ ਸ਼ਰਤ ਰੱਖਦੇ ਕਿ ਅਸੀਂ ਤਾਂ ਤੁਹਾਡੇ ਕੈਦੀ ਨੱਬੇ ਹਜ਼ਾਰ ਕੈਦੀ ਤਾਂ ਛੱਡਾਂਗੇ ਜੇ ਸਾਡੇ ਨਾਲ ਤੁਸੀਂ ਆਹ ਕਰੋ।
ਜੀ ਹੂੰ ਜੀ ਹੂੰ ਹੂੰ ਉਹ ਕਹਿੰਦੇ ਅੱਜ ਭਾਰਤ 'ਚ ਹੁੰਦਾ ਉਹ ਕਰਤਾਰਪੁਰ ਸਾਹਿਬ ਸਾਡਾ ਹੋਣਾ ਸੀ। ਹੂੰ
ਤਾਂ ਇੱਕ ਉਹਨਾਂ ਨੇ ਆਪਣੇ ਇੱਕ ਸਿੱਖਾਂ ਪ੍ਰਤੀ ਇੱਕ ਸੁਹਿਰਦਤਾ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ, ਨਾਲ ਦੀ ਨਾਲ ਹੀ ਉਹਨਾਂ ਦਾ ਇੱਕ ਬਹੁਤ ਮਜ਼ਬੂਤ ਸਟੈਂਡ ਲੈਣ ਵਾਲਾ ਜਿਹੜਾ ਪ੍ਰਧਾਨ ਮੰਤਰੀ ਹੈ, ਫੈਸਲਾ ਕੁਨ ਜਿਹੜਾ ਇੱਕ ਜਿਹੜੀ
ਹੂੰ ਹੂੰ
ਨੇਚਰ ਸੁਭਾਅ ਵਾਲਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹਦਾ ਵੀ ਇੱਕ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਦੱਸਣ ਦੀ ਵੀ ਮੈਂ ਫੈਸਲਾ ਲੈਣ ਵਾਲਾ ਹੈਗਾ, ਮੈਂ ਸਿੱਖਾਂ ਦੇ ਨਾਲ ਖੜਨ ਵਾਲਾ, ਮੈਂ ਇੱਥੋਂ ਤੱਕ ਵੀ ਜਾ ਸਕਦਾ ਹੈ।
ਹੂੰ ਤੁਹਾਨੂੰ ਲੱਗਦਾ ਸਿੱਖ ਵੋਟਰ ਪੰਜਾਬ ਦਾ BJP ਦੇ ਵੱਲ ਵਧੂਗਾ ਰੁਝਾਨ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਬ ਦਾ ਸਿੱਖ ਵੋਟਰ ਆ ਉਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ। ਕਾਂਗਰਸ ਦਾ ਜਦੋਂ ਚੁਰਾਸੀ ਦਾ ਅਟੈਕ ਹੁੰਦਾ, ਉਸ ਤੋਂ ਬਾਅਦ ਬਹੁਤ ਗਿਣਤੀ ਜਿਹੜੀ ਸਿੱਖਾਂ ਦੀ ਸੀਗੀ ਉਹ ਕਾਂਗਰਸ ਤੋਂ ਪਿੱਛੇ ਹਟ ਗਈ। ਹੁਣ ਆਮ ਆਦਮੀ ਪਾਰਟੀ ਦੇ ਨਾਲ ਕੁਝ ਗਏ ਸੀਗੇ, ਪਰ ਜਿਹੜਾ ਵੱਡਾ ਇਕੱਠ ਕਹਿ ਦਿੰਨੇ ਆ ਆਪਾਂ ਜਾਂ ਜਿਹੜਾ ਵੱਡਾ ਸੰਗਠਨ ਆ ਉਹ ਅਕਾਲੀ ਦਲ ਦੇ ਨਾਲ ਸਿੱਖ ਵੋਟਰ ਆ। ਤਾਂ ਫਿਰ ਇਸ ਬਿਆਨ ਦੇ ਨਾਲ ਅਕਾਲੀ ਦਲ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਊਗਾ।
ਬਿਲਕੁਲ ਹੋਊਗਾ, ਕਿਉਂ ਨਹੀਂ ਹੋਊਗਾ ਅਕਾਲੀ ਦਲ ਨੂੰ ਨੁਕਸਾਨ? ਅਕਾਲੀ ਦਲ ਦੀ ਜ਼ਮੀਨ ਖਿਸਕਦੀ ਹੈਗੀ ਹੈ।
ਹੂੰ
ਮੈਂ ਜਿਵੇਂ ਪਹਿਲਾਂ ਦੱਸਿਆ ਹੈ ਕਿ ਚਿਹਰਿਆਂ ਦੀ ਰਾਜਨੀਤੀ ਨਾ ਸਿਰਫ ਪੰਜਾਬ ਬਲਕਿ ਦਿੱਲੀ 'ਚ ਵੀ ਤੁਸੀਂ ਦੇਖੋ ਕਿ ਸਿੱਖ ਜਿਹੜੇ ਚਿਹਰੇ ਹੈਗੇ ਪ੍ਰੋਮੀਨੈਂਟ ਹੈ, ਉਹ ਥੋਕ ਦੇ ਗਿਣਤੀ 'ਚ ਉਹਨਾਂ ਨੇ ਉਹਨਾਂ ਨੂੰ ਸ਼ਾਮਲ ਕਰਵਾਇਆ ਪਿਛਲੇ ਦਿਨਾਂ ਦੇ ਵਿੱਚ, ਔਰ ਜਿਹਦੇ ਬਾਰੇ ਆਬਜੈਕਸ਼ਨ ਵੀ ਕੀਤਾ ਐਸ ਜੀ ਪੀ ਐਸ ਦੇ ਪ੍ਰਧਾਨ ਜਿਹੜੇ ਆ ਧਾਮੀ ਸਾਹਿਬ।
ਹੂੰ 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 ਕਿਉਂਕਿ ਦਿੱਲੀ ਕਮੇ ਦਿੱਲੀ ਸ਼੍ਰੋਮਣੀ ਕਮੇਟੀ ਸਾਡੇ ਕੋਲੋਂ ਚਲੀ ਗਈ, ਅਕਾਲੀ ਦਲ ਦੇ ਕੋਲ ਸੀ, ਅੱਜ ਉਹ BJP ਦੇ ਕੋਲੇ ਆ।
ਹੂੰ
ਤੇ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੋਈਆਂ ਸੀ ਪ੍ਰਧਾਨਗੀ ਦੀਆਂ, ਜਦੋਂ ਬੀਬੀ ਜੰਗੀਰ ਕੌਰ ਚੋਣ ਲੜਦੇ ਨੇ, ਉਦੋਂ ਵੀ ਇਲਜ਼ਾਮ ਲੱਗੇ ਕਿ BJP ਸਿੱਧਾ ਇੰਟਰਫੇਰੈਂਸ ਕਰ ਰਹੀ ਹੈ।
ਹੂੰ ਹੂੰ
ਕੀ ਲੱਗਦਾ ਕਿ ਕਿਤੇ ਨਾ ਕਿਤੇ BJP ਇਹ ਚਾਹੁੰਦੀ ਹੈ ਕਿ ਬਿਲਕੁਲ ਖਤਮ ਕਰ ਦਈਏ ਤੇ ਅਸੀਂ ਸਾਰੀ ਵੋਟ ਬੈਂਕਿੰਗ ਲੈ ਕੇ ਅਸੀਂ ਇਕੱਲੇ ਸਰਦ ਹੋ ਜਾਈਏ?
ਬਿਲਕੁਲ, ਉਹਨਾਂ ਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਰਣਨੀਤੀ ਤਾਂ ਇਹੀ ਹੈ, ਲੇਕਿਨ ਸਵਾਲ ਹੈਗਾ ਕਿ ਵੀ ਕਿੰਨਾ ਸਫਲ ਹੁੰਦੇ ਨੇ, ਕਿਉਂਕਿ ਦੇਖੋ ਜਦੋਂ ਦਾ ਇਹ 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 ਇਹਨਾਂ ਦਾ ਜਿਹੜਾ ਗੱਠਜੋੜ ਟੁੱਟਿਆ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬੜਾ ਸਮਾਂ ਨਹੀਂ ਹੋਇਆ ਹੈਗਾ।
ਹੂੰ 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 ਬਿਲਕੁਲ।
ਇਹ ਉਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਇਹਨਾਂ ਵਾਸਤੇ ਇੱਕ ਸਮਾਂ ਲੱਗਦਾ ਹੈਗਾ।
ਹੂੰ
ਇਸ ਤੋਂ ਪਹਿਲਾਂ ਜੋ ਵੀ ਜੋ ਵੀ ਸਿੱਖਾਂ ਵਾਸਤੇ ਹੋਇਆ, ਕਿਉਂਕਿ ਦੇਖੋ ਜਦੋਂ ਇਹਨਾਂ ਦਾ ਗੱਠਜੋੜ ਸੀਗਾ ਤੇ ਅਕਾਲੀ ਦਲ ਦੀ ਵੀ ਤਾਂ ਇਹੀ ਕੋਸ਼ਿਸ਼ ਸੀਗੀ ਨਾ ਕਿ ਉਹ ਕੁਝ ਇਹੋ ਜਿਹਾ ਕਰਨ, ਠੀਕ ਹੈ ਜੀ, ਜਿਹੜਾ ਇਹ ਪ੍ਰਭਾਵ ਜਾਵੇ ਕਿ ਅਸੀਂ ਤਾਂ ਬਈ ਸਿੱਖਾਂ ਦੇ ਹਿੱਤਾਂ ਦੀ ਰਾਖੀ ਕੀਤੀ ਹੈਗੀ, ਚਾਹੇ ਅਸੀਂ ਕੇਂਦਰ ਦੇ ਵਿੱਚ BJP ਦੇ ਭਾਈਵਾਲ ਹੈ, ਲੇਕਿਨ ਕਿਸੇ ਨਾ ਕਿਸੇ ਹੱਦ ਤੇ ਇਹ ਜਿਹੜਾ ਇਹਦਾ ਜਿਹੜਾ ਸਿਹਰਾ ਹੈਗਾ ਉਹ BJP ਵੀ ਲੈਣ ਦੀ ਕੋਸ਼ਿਸ਼ ਕਰੂਗੀ, ਕਿਉਂਕਿ ਕੇਂਦਰ 'ਚ ਸਰਕਾਰ ਉਹਨਾਂ ਦੀ ਸੀਗੀ।
ਹੂੰ ਹੂੰ ਹੂੰ
ਜੇ ਮਿਸਾਲ ਦੇ ਤੌਰ ਤੇ ਅਕਾਲੀ ਦਲ ਕਹਿੰਦਾ ਜਿਵੇਂ ਬਠਿੰਡੇ ਦੇ ਵਿੱਚ ਕਿ ਜੀ ਅਸੀਂ ਏਅਰਪੋਰਟ ਲੈ ਕੇ ਆਏ ਹਾਂ ਜੀ, ਅਸੀਂ ਬੀਬਾ ਲੈ ਕੇ ਆਏ, ਹਰਸਿਮਰਤ ਕੌਰ ਬਾਦਲ ਐਮਪੀ ਸੀ, ਉਹ ਬਈ ਬੀਬਾ ਤਾਂ ਲੈ ਕੇ ਆਈ ਕਿਉਂਕਿ ਕੇਂਦਰ ਦੇ ਵਿੱਚ ਸਰਕਾਰ ਸੀ, ਕੇਂਦਰ ਦੀ ਸਰਕਾਰ ਕੈਬਨਿਟ ਦੀ ਮਨਜ਼ੂਰੀ ਤੋਂ ਬਿਨਾਂ ਤਾਂ ਹੁੰਦਾ ਨਹੀਂ ਹੈਗਾ, ਇਹ ਤਾਂ ਕੋਈ ਜ਼ੋਰ ਤੇ ਆਪਣੇ ਹਿੱਕ ਦੇ ਜ਼ੋਰ ਤੇ ਤਾਂ ਲੈ ਕੇ ਨਹੀਂ ਆਏਗੀ, ਤਾਂ ਉਹਦੇ 'ਚ ਉਹ ਵੀ ਕਲੇਮ ਕਰ ਸਕਦੇ ਭਾਈ ਇਹ ਤਾਂ ਸਾਡਾ ਵੀ ਮਤਲਬ ਹੀ ਹੈਗਾ, ਜੇ ਸਾਡੀ ਸਰਕਾਰ ਸੀ ਤਾਂ ਹੀ ਆਇਆ ਨਾ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਖੈਰ ਮੈਂ ਜਿਹੜੀ ਗੱਲ ਜਿੱਥੇ ਵਾਪਸ ਆ ਰਿਹਾ ਉਹ ਇਹੀ ਹੈਗੀ ਆ ਕਿ ਸਿੱਖਾਂ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਵੱਲ ਕਰਨ ਦੀ ਜਿਹੜੀ ਇੱਕ ਰਣਨੀਤੀ ਤੇ ਇਹ ਚੱਲ ਰਹੇ ਨੇ, ਇਹ ਹਜੇ ਚੱਲੂਗੀ। ਇਹ ਹਜੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਦੇਖਣਾ।
ਹੂੰ
ਤੁਹਾਡਾ ਸਵਾਲ ਸੀ ਵੀ ਇਹ ਕਿੱਥੋਂ ਤੱਕ ਸਫਲ ਹੋਣਗੇ, ਕੀ ਸਿੱਖ ਉੱਧਰ ਜਾਣਗੇ ਕਿ ਨਹੀਂ ਜਾਣ।
ਹੂੰ ਹੂੰ
ਦੇਖੋ ਜਿੱਥੋਂ ਤੱਕ ਤਾਂ ਸ਼ਹਿਰਾਂ ਦਾ ਸਵਾਲ ਹੈ ਤਾਂ ਬਹੁਤ ਵੱਡਾ ਇੱਕ ਹਿੱਸਾ, ਖਾਸ ਕਰਕੇ ਜਿਹੜਾ ਸ਼ਹਿਰੀ ਸਿੱਖ ਹੈਗਾ ਉਹ BJP ਵੱਲ ਮਤਲਬ ਵੀ ਅਵਸ਼ ਜਿਹੜਾ ਹੈਗਾ ਉਹ ਜਾਊਗਾ ਹੀ ਜਾਊਗਾ ਹੈਗਾ, ਠੀਕ ਹੈ।
ਜੀ ਹੂੰ ਚੁੱਕੇ ਹੂੰ
ਦੂਸਰੀ ਗੱਲ ਹੈਗੀ ਹੈ ਕਿ ਇਸ ਵੇਲੇ ਪੰਜਾਬ 'ਚ ਆਪਣਾ ਰਾਜਦੀਪ ਜਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ, ਇਹ ਬੜੀ ਗੁੰਝਲਦਾਰ ਹੈ, ਬੜੀ ਇੱਕ ਰਹੱਸਮਈ ਜੀ ਹੈ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਕਿ ਇਹ ਤਾਂ ਪਤਾ ਲੱਗੂਗਾ ਕਿ ਜਦੋਂ ਚਾਰ ਜੂਨ ਨੂੰ ਨਤੀਜੇ ਆਉਣਗੇ ਕਿ ਉਦੋਂ ਹੀ, ਉਦੋਂ ਪਹਿਲਾਂ ਤਾਂ ਇਹ ਐਵੇਂ ਆਪਾਂ ਇੱਕ ਚਰਚਾ ਕਰਦੇ ਹਾਂ, ਚਰਚਾ ਦਾ ਵਿਸ਼ਾ ਤਾਂ ਹੋ ਸਕਦਾ।
ਪਰ ਬਿਲਕੁਲ ਹੂੰ ਪਰ BJP ਨੂੰ ਉਹਦਾ ਨੁਕਸਾਨ ਵੀ ਝੱਲਣਾ ਪਊਗਾ ਨਾ, ਜੋ ਅੰਮ੍ਰਿਤਪਾਲ ਸਿੰਘ ਜਾਂ ਉਸਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈਗਾ, ਬੰਦੀ ਸਿੰਘਾਂ ਦੀ ਚਰਚਾ ਹੁੰਦੀ ਸੀ ਕਿ ਪ੍ਰਧਾਨ ਮੰਤਰੀ ਆ ਕੇ ਸ਼ਾਇਦ ਐਲਾਨ ਕਰ ਸਕਦੇ ਆ, ਸ਼ਾਇਦ ਕੋਈ ਇਸ ਤਰੀਕੇ ਦਾ ਐਲਾਨ ਹੋ ਜੇ ਜਿਹਦੇ ਨਾਲ ਇੱਕ ਸਿੱਖ ਜਿਹੜੀ ਵੋਟ ਆ, ਵੱਡਾ ਬੈਂਕ ਆ ਜਿਹੜਾ BJP ਵੱਲ ਝੁਕ ਜੇ, ਵੀ ਕਿਸੇ ਨਾ ਕਿਸੇ ਬੰਦੀ ਸਿੰਘ ਦੀ ਰਿਹਾਈ ਦੀ ਗੱਲ ਹੋ ਸਕਦੀ ਆ।
ਹੂੰ ਹੂੰ
ਪਰ ਇਸ ਤਰੀਕੇ ਦਾ ਕੁਝ ਵੀ ਅੱਜ ਦੀ ਰੈਲੀ ਦੇ ਵਿੱਚ ਨਹੀਂ ਹੋਇਆ, ਬੰਦੀ ਸਿੰਘ ਦਾ ਕਿਤੇ ਵੀ ਜ਼ਿਕਰ ਨਹੀਂ ਹੋਇਆ।
ਦੇਖੋ ਗੱਲ ਹੈਗੀ ਆ, ਜੇ ਆਪਾਂ ਇਮਾਨਦਾਰੀ ਨਾਲ ਵੇਖੀਏ ਨਾ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਮਾਮਲਾ ਹੈ, ਉਹ ਜਿਹੜਾ ਮੁੱਦਾ ਹੈ ਉਹਦੇ ਤੇ ਨਾ ਰਾਜਦੀਪ ਵੋਟ ਨਹੀਂ ਮਿਲਣ ਵਾਲੀ।
ਹੂੰ ਹੂੰ
ਜੇ ਉਹੀ ਹੋਵੇ, ਠੀਕ ਹੈ, ਤਾਂ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਬੰਦੀ ਸਿੰਘ ਜਿਹੜੇ ਸੀਗੇ ਭਾਈ ਰਾਜੋਆਣਾ, ਉਹਨਾਂ ਦੀ ਉਹਨਾਂ ਦੀ ਭੈਣ ਜਿਹੜੀ, ਉਹਨੂੰ ਤਾਂ ਅਕਾਲੀ ਦਲ ਅਕਾਲੀ ਦਲ ਨੇ ਉਮੀਦਵਾਰ ਬਣਾਇਆ ਸੀਗਾ
ਜੀ।
ਔਰ ਉਹੀ ਸ਼੍ਰੋਮਣੀ ਆਪਣਾ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਕਿ ਖਾਲਿਸਤਾਨ ਹਮਾਇਤੀ ਹੈ, ਜਿਹੜਾ ਆਪਣੇ ਆਪ ਨੂੰ ਸਭ ਤੋਂ ਪੰਥਕ ਕਹਿੰਦੇ ਹੈਗੇ ਆ, ਉਹਨਾਂ ਨੇ ਤਾਂ ਨਹੀਂ ਬਣਾਇਆ ਸੀਗਾ, ਠੀਕ ਹੈ।
ਹੂੰ ਹੂੰ ਨਹੀਂ। ਹੂੰ
ਕਿੰਨਵੇਂ ਨੰਬਰ ਤੇ ਆਏ ਸੀ, ਕਿੰਨੀਆਂ ਵੋਟਾਂ ਪਈਆਂ ਸੀਗੀਆਂ ਉਹਨਾਂ ਨੂੰ?
ਸੰਗਰੂਰ ਦੇ ਵਿੱਚ ਹੂੰ ਜ਼ਮਾਨਤ ਜ਼ਬਤ, ਹੂੰ ਬਿਲਕੁਲ
ਚਾਲੀ ਚਾਲੀ ਕਿ ਚੁਤਾਲੀ ਹਜ਼ਾਰ ਵੋਟ ਪਈ ਸੀ, ਜਿਵੇਂ ਚੌਥੇ ਨੰਬਰ ਤੇ ਰਹੇ ਮੇਰਾ BJP ਤੋਂ ਵੀ ਘੱਟ ਵੋਟਾਂ, BJP ਨੂੰ ਛਿਆਹਠ ਹਜ਼ਾਰ ਵੋਟ ਪਈ ਸੀ ਜਿਮਨੀ ਚੋਣ ਜਿਹੜੀ ਸੰਗਰੂਰ ਦੀ ਹੋਈ ਸੀ, ਠੀਕ ਹੈ।
ਹੂੰ ਜੀ ਇਹ ਚ ਸਿਮਰਨ
ਲੇਕਿਨ ਇਹ ਇੱਕ ਮੁੱਦਾ ਜ਼ਰੂਰ ਹੈਗਾ, ਮੁੱਦਾ ਜ਼ਰੂਰ ਹੈ ਬੰਦੀ ਸਿੰਘਾਂ ਦੀ ਰਿਹਾਈ, ਲੇਕਿਨ ਉਹ ਚੋਣ ਦਾ ਮੁੱਦਾ ਨਹੀਂ ਹੈਗਾ ਕਿ ਇਹਦੇ ਤੇ ਵੋਟਾਂ ਨਹੀਂ ਪੈਣੀਆਂ ਵੀ।
ਹੂੰ ਬਾਕੀ ਪਰ ਇਹਦੇ ਉੱਤੇ ਅਕਾਲੀ ਦਲ ਵੀ ਉਹ ਕਹਿੰਦਾ ਹੈਗਾ ਕਿ ਬੰਦੀ ਸਿੰਘ ਸਾਡੇ ਰਿਹਾ ਨਹੀਂ ਕੀਤੇ ਜਾ ਰਹੇ, ਅਕਾਲੀ ਦਲ ਇਹ ਮੁੱਦਾ ਰੱਖਦਾ ਹੈਗਾ, ਸ਼੍ਰੋਮਣੀ ਕਮੇਟੀ ਮੁੱਦਾ ਰੱਖਦੀ ਹੈ ਜੀ।
ਅਕਾਲੀ ਦਲ ਨੂੰ ਅਕਾਲੀ ਦਲ ਨੂੰ ਰਾਜਦੀਪ ਜੀ, ਉਹ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਾ ਪਾਰਟੀ ਕਹਿੰਦੀ ਹੈਗੀ ਹੈ, ਔਰ ਇਸ ਵੇਲੇ ਜਦੋਂ ਉਹਨਾਂ ਦਾ ਗੱਠਜੋੜ ਨਹੀਂ ਤਾਂ ਦੁਬਾਰਾ ਆਪਣੀ ਉਸ ਪਛਾਣ ਨੂੰ, ਪੰਥਕ ਪਛਾਣ ਨੂੰ ਸਥਾਪਿਤ ਕਰਨ ਲਈ ਅਕਾਲੀ ਦਲ ਦਾ ਸਿਰ ਧੜ ਦਾ ਜ਼ੋਰ ਲੱਗਿਆ ਹੋਇਆ ਹੈਗਾ।
ਹੂੰ ਹੂੰ
ਉਹ ਇਸ ਮੁੱਦੇ ਨੂੰ ਚਾਹੁੰਦੇ ਨਾ ਚਾਹੁੰਦੇ ਹੋਏ ਵੀ ਤੱਜ ਨਹੀਂ ਸਕਦਾ ਅਕਾਲੀ ਦਲ, ਉਹਨੂੰ ਇਹ ਮੁੱਦਾ ਰੱਖਣਾ ਪੈਣਾ, ਇਸ ਮੁੱਦੇ ਤੇ ਖੜਨਾ ਹੀ ਪੈਣਾ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ, ਚਾਹੇ ਇਹਦੇ ਤੇ ਵੋਟਾਂ ਉਹਨਾਂ ਨੂੰ ਮਿਲਦੀਆਂ ਤੇ ਚਾਹੇ ਨਹੀਂ ਮਿਲਦੀਆਂ, ਠੀਕ ਹੈ।
ਜੀ
ਔਰ ਇਹ ਜਿਹੜਾ ਹੈਗਾ ਇੱਕ ਹਾਂ ਇੱਕ ਵਿਸ਼ੇਸ਼ ਵਰਗ ਜਿਹੜਾ ਸਿੱਖ ਭਾਈਚਾਰੇ 'ਚ ਜ਼ਰੂਰ ਇਹੋ ਜਿਹਾ ਹੋਊਗਾ ਜਿਹਨੂੰ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਸਿਆਸਤ ਹੈ, ਉਹਨਾਂ ਦੀ ਜਿਹੜੀ ਇੱਕ ਸਿਧਾਂਤਕ ਉਹ ਜੋ ਕਹਿੰਦੇ ਹੈਗੇ ਪੋਜੀਸ਼ਨ ਉਹਨਾਂ ਨੇ ਲਈ ਹੈਗੀ ਹੈ ਪੰਥਕ ਮਸਲਿਆਂ ਤੇ, ਸਿੱਖਾਂ ਦੇ ਧਾਰਮਿਕ ਮਸਲਿਆਂ ਤੇ, ਉਹਦੇ ਤੇ ਜ਼ਰੂਰ ਉਹਨਾਂ ਦੇ ਇੱਕ ਇੱਕ ਵਰਗ ਜਿਹੜਾ ਉਹਨਾਂ ਦਾ ਇੱਕ ਸਮਰਥਕ ਵਰਗ ਹੋ ਸਕਦਾ ਹੈਗਾ ਇਸ।
ਹੂੰ
ਪਰ ਕੀ ਉਹ ਸਮਰਥਕ ਵਰਗ ਐਡਾ ਵੱਡਾ ਹੈ ਕਿ ਜਿਵੇਂ ਹੁਣ ਤੁਸੀਂ ਖਡੂਰ ਸਾਹਿਬ ਦੀ ਸੀਟ ਦੀ ਗੱਲ ਕਰੀਏ ਤਾਂ ਬੀਬੀ ਖਾਲੜਾ ਜਿਹੜੇ ਖੜੇ ਸੀਗੇ, ਉਹਨਾਂ ਤੋਂ ਵਧੀਆ ਕੈਂਡੀਡੇਟ ਹੋਰ ਕੌਣ ਹੋ ਸਕਦਾ ਹੈ?
ਹੂੰ ਹੂੰ ਜੀ।
ਠੀਕ ਹੈ, ਔਰ ਜਦ ਕਿ ਉਹ ਪੂਰੇ ਦਾ ਪੂਰਾ ਉਹ ਇੱਕ ਤੀਜੀ ਧਿਰ ਸੀ, ਅਕਾਲੀ ਦਲ ਤੇ ਕਾਂਗਰਸ ਤੋਂ ਇਲਾਵਾ ਜਿਹੜੀ ਤੀਜੀ ਧਿਰ ਸੀਗੀ ਉਹ ਬੀਬੀ ਖਾਲੜਾ ਉਹਨੂੰ ਉਹਦੀ ਪ੍ਰਤੀਨਿਧਤਾ ਕਰਦੇ ਸੀਗੇ, ਲੇਕਿਨ ਵੋਟ ਕਿੰਨੀ ਪਈ ਉਹਨਾਂ ਨੂੰ?
ਹੂੰ ਹੂੰ
ਦੋ ਲੱਖ ਚੌਦਾਂ ਹਜ਼ਾਰ, ਤੀਜੇ ਨੰਬਰ ਤੇ ਰਹੇ।
ਹੂੰ
ਇਸ ਤੋਂ ਵੱਧ ਵੋਟ ਕਿਸੇ ਵੀ ਤੀਜੇ ਆਪਸ਼ਨ ਨੂੰ ਖਡੂਰ ਸਾਹਿਬ 'ਚ ਨਹੀਂ ਪੈਣ ਵਾਲੀ, ਚਾਹੇ ਉਹ ਪੰਥਕ ਹੋਵੇ ਚਾਹੇ ਜਿਹੜਾ ਮਰਜ਼ੀ ਹੋਵੇ।
ਹੂੰ ਜੀ।
ਠੀਕ ਹੈ ਤਾਂ ਹੁਣ ਦੋ ਲੱਖ ਚੌਦਾਂ ਹਜ਼ਾਰ ਹੈਗਾ, ਉਹਦੇ ਵਿੱਚੋਂ ਕਿੰਨੀ ਵੋਟ ਇਹਨਾਂ ਨੂੰ ਪਊਗੀ
ਹੂੰ
ਇਹ ਹੁਣ ਹੁਣ ਫਿਰ ਦੂਜੀ ਗੱਲ, ਅਕਾਲੀ ਦਲ ਜਿਹੜਾ ਹੈਗਾ ਉਹ ਖੁਦ ਇਹਦੇ ਵਿਰੋਧ ਚ ਆ ਕੇ ਉਹਦਾ ਟਕਰਾਅ ਹੈਗਾ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪੋਜੀਸ਼ਨ ਹੈਗੀ ਹੈ।
ਹੂੰ
ਅਕਾਲੀ ਦਲ ਇੱਕ ਮੇਨ ਪਾਰਟੀ ਹੈ, ਜਿਸ ਕਿਸਮ ਦੀ ਬਿਆਨਬਾਜ਼ੀ ਵਿਰਸਾ ਸਿੰਘ, ਹੁਣ ਵਿਰਸਾ ਸਿੰਘ ਵਲਟੋਹਾ ਵਰਗਾ ਉਮੀਦਵਾਰ ਨੂੰ ਉੱਥੇ ਕਿੰਨੇ ਉਮੀਦਵਾਰ ਰੇਸ 'ਚ ਸੀਗੇ ਟਿਕਟ ਲੈਣ ਦੇ ਚਾਹਵਾਨ ਸੀ, ਲੇਕਿਨ ਅਕਾਲੀ ਦਲ ਨੇ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਨਾਂ ਦਾ ਐਲਾਨ ਹੋਇਆ ਕਿ ਉਹ ਲੜ ਰਹੇ ਨੇ, ਉਦੋਂ ਬਾਅਦ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਸੀਟ ਹੈ, ਮੇਰਾ ਖਿਆਲ ਕਿ ਸਭ ਤੋਂ ਆਖਰ ਦੇ ਵਿੱਚ ਜਿੰਨੀਆਂ ਪੰਜਾਬ ਦੀਆਂ ਸੀਟਾਂ ਆਖਰ ਦੇ ਵਿੱਚ
ਹੂੰ ਪ੍ਰਧਾਨ ਮੰਤਰੀ ਨੇ ਵੀ ਅੱਜ ਪ੍ਰਧਾਨ ਮੰਤਰੀ ਨੇ ਵੀ ਅੱਜ ਕੋਈ ਜ਼ਿਕਰ ਨਹੀਂ ਕੀਤਾ, ਕਿਉਂਕਿ ਹੁਣ ਅੰਮ੍ਰਿਤਪਾਲ ਹੁਣ ਇੱਕ ਕੈਂਡੀਡੇਟ ਨੇ।
ਖਡੂਰ ਸਾਹਿਬ ਦਾ ਐਲਾਨ ਕੀਤਾ, ਉਹ ਇਸੇ ਕਰਕੇ ਨਹੀਂ ਕੀਤਾ। ਦੇਖੋ ਇੱਕ ਮਿੰਟ ਰਾਜਦੀਪ, ਇੱਕ ਗੱਲ ਬਿਲਕੁਲ ਜਦੋਂ ਮੈਂ ਕਹਿੰਦਾ ਨਾ ਕਿ ਵੋਟ ਇਸ ਤੇ ਨਹੀਂ ਮਿਲਣਾ, ਅਕਾਲੀ ਦਲ ਨੂੰ ਨਹੀਂ ਮਿਲਣਾ, ਇਹਦੇ ਹੱਕ 'ਚ ਖੜ ਕੇ,
ਹੂੰ ਹੂੰ ਹੂੰ
ਇਹਦੇ ਆਉਣ ਨਾਲ, ਅੰਮ੍ਰਿਤਪਾਲ ਦੇ ਆਉਣ ਨਾਲ BJP ਨੂੰ, ਇਸ ਕਰਕੇ BJP ਨੂੰ ਉਹਦਾ ਫਾਇਦਾ ਹੈ, ਕਿਉਂਕਿ ਉਹਦੇ ਨਾਲ ਜਿਹੜੀ ਮਤਲਬ ਵੀ ਗੈਰ ਸਿੱਖ ਵੋਟ ਜਿਹੜੀ ਹੈਗੀ ਹੈ ਉਹ BJP ਦੇ ਹੱਕ ਦੇ ਵਿੱਚ ਇਕੱਠੀ ਹੁੰਦੀ ਹੈ, ਕੰਸੋਲੀਡੇਟ ਹੁੰਦੀ ਹੈ, ਨਾ ਸਿਰਫ ਪੰਜਾਬ 'ਚ ਬਲਕਿ ਪੰਜਾਬ ਤੋਂ ਬਾਹਰ ਵੀ, ਕਿਉਂਕਿ ਜਿਸ ਸੋਚ ਨੂੰ, ਜਿਸ ਵਿਚਾਰਧਾਰਾ ਨੂੰ ਅੰਮ੍ਰਿਤਪਾਲ ਸਿੰਘ ਬਾਰੇ ਆਮ ਖਿਆਲ ਹੈ ਕਿ ਜਿਹਨੂੰ ਉਹ ਰਿਪਰੈਜ਼ੈਂਟ ਕਰਦੇ ਨੇ, ਇੱਕ ਇੱਕ ਗਰਮ ਖਿਆਲੀ, ਇੱਕ ਰੈਡੀਕਲ ਵਿਚਾਰਧਾਰਾ ਨੂੰ, ਉਹਦਾ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਵੀ ਬਹੁਤ ਵੱਡਾ ਵਰਗ ਜਿਹੜਾ ਉਹਦਾ ਸਮਰਥਨ ਨਹੀਂ ਕਰਦਾ।
ਹੂੰ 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 ਜੀ
ਇਹ ਪਿਛਲੇ ਸਮਿਆਂ ਦੇ ਵਿੱਚ ਸਿੱਧ ਹੋ ਚੁੱਕਿਆ, ਕਿਉਂਕਿ ਇੱਕ ਚੋਣਾਂ ਹੁੰਦੀਆਂ ਇਹੋ ਜਿਹੀ ਜਿੱਥੋਂ ਪਤਾ ਲੱਗਦਾ ਵੀ ਕਿਹੜਾ ਕਿੱਥੇ ਖੜਾ ਹੈਗਾ।
ਜੀ ਜੀ
ਇਸ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਤਰੀਕਾ ਕਾਰ ਨਹੀਂ ਇਹ ਜਾਣਨ ਦੇ। ਬਾਕੀ ਤਾਂ ਗੱਲਾਂ ਹੈਗੀਆਂ, ਖਬਰਾਂ ਹੈਗੀਆਂ, ਆਪਣੀ ਗੱਲ ਹੈ, ਮੀਡੀਆ ਬਹੁਤ ਪਸਾਰ ਹੋ ਚੁੱਕਿਆ, ਕੋਈ ਵੀ ਬੰਦਾ ਚੱਕ ਕੇ ਫੇਸਬੁੱਕ ਤੇ YouTube ਤੇ ਆ ਕੇ ਤੁਸੀਂ ਆਪਣੀ ਗੱਲ ਕਹਿ ਸਕਦੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੋ ਤੁਸੀਂ ਮੈਂ ਗੱਲ ਕਰਦਾ ਜਾਂ ਉਹ ਬੰਦੇ ਗੱਲ ਕਰਦੇ, ਉਹ ਪੂਰੇ ਦਾ ਪੂਰਾ ਉਹ ਭਾਈਚਾਰਾ ਹੀ ਜਿਹੜਾ ਹੈਗਾ ਉਸ ਸੋਚ ਦਾ ਧਾਰਨੀ ਹੋਵੇ।
ਹੂੰ ਜੀ ਜੀ ਜੀ
ਸੋ ਇਹ ਇਹ ਮਸਲਾ ਹੈ। ਔਰ ਕੁੱਲ ਮਿਲਾ ਕੇ ਜਿਹੜਾ ਪ੍ਰਧਾਨ ਮੰਤਰੀ ਦਾ ਵਿਜ਼ਿਟ ਹੈ ਉਹਦੇ 'ਚ ਉਹਨਾਂ ਨੇ ਸਿੱਖਾਂ ਦੀ ਗੱਲ ਕੀਤੀ ਹੈਗੀ, ਸਿੱਖਾਂ ਦੇ ਉਹਨਾਂ, ਲੇਕਿਨ ਉਹਨਾਂ ਨੇ ਕੀਤੀ ਹੈ ਜਿਹੜੇ ਮੇਨ ਸਟਰੀਮ ਸਿੱਖ ਨੇ ਬਹੁ ਗਿਣਤੀ।
ਹੂੰ
ਦੂਜੇ ਉਹਦੇ ਤੇ ਤਾਂ ਉਹਨਾਂ ਦਾ ਸਟੈਂਡ ਹੈ, ਉਹ ਤਾਂ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਜਦੋਂ ਬੀਬੀ ਆਪਣੇ ਇਹਦੇ ਤੇ ਹੋ ਰਹੀ ਸੀਗੀ ਸੀ ਏ ਤੇ ਮੇਰਾ ਖਿਆਲ ਬਹਿਸ ਹੋ ਰਹੀ ਸੀ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਆਪਣਾ ਬੀਬੀ ਹਰਸਿਮਰਤ ਕੌਰ ਬਾਦਲ ਨੇ ਮੁੱਦਾ ਚੁੱਕਿਆ ਸੀ, ਤੇ ਅਮਿਤ ਸ਼ਾਹ ਨੇ ਕਿਵੇਂ ਉਹਨਾਂ ਨੂੰ ਡਾਂਟ ਕੇ ਚੁੱਪ ਕਰਕੇ ਬਿਠਾਤਾ ਸੀਗਾ, ਕਿਉਂਕਿ BJP ਦੀ ਰਾਜਨੀਤੀ ਜਿਹੜਾ ਰਾਸ਼ਟਰਵਾਦ ਹੈਗਾ ਉਹ ਕਹਿੰਦਾ ਵੀ ਬਸ ਸਾਡਾ ਦੇਸ਼ ਹੈ, ਕੋਈ ਬਾਹਰਲੀਆਂ ਤਾਕਤ ਜਿਹੜਾ ਅੱਤਵਾਦ ਦੇ ਖਿਲਾਫ ਅਸੀਂ ਫੈਸਲਾ ਸਟੈਂਡ ਲੈਣ ਵਾਲੀ ਪਾਰਟੀ ਹੈ, ਉੱਥੇ ਇੱਕ ਸੁਰੱਖਿਆ ਦਾ ਜਿਹੜਾ ਹੈਗਾ ਵਿਸ਼ਾ ਜਿਹੜਾ ਉਹ ਆ ਜਾਂਦਾ ਹੈਗਾ।
ਜੀ ਹੂੰ ਹੂੰ ਜੀ
ਤਾਂ BJP ਜਾਂ ਪ੍ਰਧਾਨ ਮੰਤਰੀ ਕਿਤੇ ਨਾ ਕਿਤੇ ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਅੱਤਵਾਦ ਦੇ ਖਿਲਾਫ ਲੜਨਾ ਔਰ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਇਹ ਸਹੀ ਕਰਨਾ ਔਰ ਪੰਜਾਬ ਦੇ ਵਿੱਚ ਜਾਨ ਮਾਲ ਦੀ ਸੁਰੱਖਿਆ ਜਿਹੜੀ ਹੈ ਉਹ ਸਿਰਫ BJP ਹੀ ਕਰ ਸਕਦੀ ਹੈ, ਤੁਸੀਂ ਜੇ BJP ਨੂੰ ਵੋਟ ਪਾਓਗੇ, ਕੇਂਦਰ 'ਚ ਜੇ ਸਰਕਾਰ ਬਣਾਓਗੇ।
ਜੀ ਹੂੰ
ਤਾਂ ਇਹ ਉਹਨਾਂ ਨੇ ਮੈਸੇਜ ਦੇਣ ਦੀ, ਸੋ ਗੱਲ ਉੱਥੇ ਹੀ ਆ ਗਈ ਹੈ।
ਜੀ ਹੂੰ
ਠੀਕ ਹੈ, ਪੰਜਾਬ 'ਚ ਆ ਕੇ ਜੇ ਸਿੱਖਾਂ ਦੀ ਗੱਲ ਪ੍ਰਧਾਨ ਮੰਤਰੀ ਨਹੀਂ ਕਰਨਗੇ ਤਾਂ ਹੋਰ ਕਦੋਂ ਕਰਨਗੇ?
ਹੂੰ ਬਿਲਕੁਲ।
ਠੀਕ ਹੈ, ਲੇਕਿਨ ਕਰਨਗੇ ਉਹ ਆਪਣੀ ਪਾਰਟੀ ਦੇ ਤੇ ਆਪਣੀ ਪਾਰਟੀ ਦੀ ਵਿਚਾਰਧਾਰਾ ਦੇ ਨਜ਼ਰੀਏ ਤੋਂ ਕਰਨਗੇ ਉਹ, ਤੇ ਜਿਹੜਾ ਕਿ ਅੱਜ ਉਹਨਾਂ ਨੇ ਕੀਤਾ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਰਾਜੂ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਆਪਣੇ ਆਪਣੀ ਜਿਹੜੀ ਜਾਣਕਾਰੀ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਵਿਸਥਾਰ ਦੇ ਨਾਲ ਅੱਜ ਪ੍ਰਧਾਨ ਮੰਤਰੀ ਦਾ ਦੌਰਾ ਸਮਝਾਇਆ।
ਜੀ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਦੌਰੇ ਦੇ ਨਾਲ ਕਿੰਨਾ ਕੁ ਵੱਡਾ ਅਸਰ ਪੰਜਾਬ ਦੀ ਸਿਆਸਤ ਦੇ ਅੰਦਰ ਪਵੇਗਾ, ਕਿਸ ਨੂੰ ਫਾਇਦਾ ਹੋਣ ਜਾ ਰਿਹਾ ਤੇ ਕਿਸ ਨੂੰ ਨੁਕਸਾਨ ਹੋ ਜਾ ਰਿਹਾ। ਇਸ ਤੇ ਜਿਹੜੀ ਅਸੀਂ ਚਰਚਾ ਕੀਤੀ ਹੈ, ਇਸ ਦੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੇ ਨਤੀਜੇ ਨੇ ਉਹ ਚਾਰ ਜੂਨ ਦੱਸੇਗੀ। ਚਾਰ ਜੂਨ ਨੂੰ ਕਿਸ ਪਾਰਟੀ ਨੂੰ ਇਸ ਦਾ ਫਾਇਦਾ ਹੁੰਦਾ, BJP ਨੂੰ ਕਿੰਨਾ ਕੁ ਫਾਇਦਾ ਹੁੰਦਾ, ਅਕਾਲੀ ਦਲ ਨੂੰ ਇਸ ਦਾ ਨੁਕਸਾਨ ਹੋਵੇਗਾ ਜਾਂ ਫਾਇਦਾ ਹੋਵੇਗਾ, ਇਹ ਤਾਂ ਹੁਣ ਚਾਰ ਜੂਨ ਹੀ ਤੈਅ ਕਰੇਗੀ। ਬਣੇ ਰਹੋ ਸਾਡੇ ਪ੍ਰੋਗਰਾਮ ਸਿਆਸਤ ਲਾਈਵ ਦੇ ਨਾਲ ਤੇ ਮੈਨੂੰ ਰਾਜਦੀਪ ਸਿੰਘ ਭੁੱਲਰ ਨੂੰ ਦਿਓ ਇਜਾਜ਼ਤ। ਧੰਨਵਾਦ।